ਘਰ ਘਰ ਚੱਲੀ ਗੱਲ, ਚੰਨੀ ਹੋਇਆ ਮਜੀਠੀਏ ਵਾਲੇ।
ਕਹਿੰਦੇ ਇੱਟ ਕੁੱਤੇ ਵਾਲਾ ਬਹਿਰਾ ਹੈ ਵੀ ਆ, ਰਹਿਣਾ ਵੀ ਹੈ। ਤੇ ਮੇਰੀ ਕਦੇ ਇਹਨਾਂ ਦੇ ਨਾਲ ਕਦੇ ਦਾਲ ਸਾਂਝੀ ਹੋ ਨਹੀਂ ਸਕਦੀ। ਜੋ ਪਰਚਾ ਹੋਇਆ ਹੈ ਮਜੀਠੀਆ ਤੇ, ਉਹ ਮੇਰੇ ਸਾਈਨਾਂ ਥੱਲੇ ਹੋਇਆ, ਮੈਂ ਕੀਤਾ, ਮੈਂ ਇਹਦੀ ਅੱਜ ਵੀ ਜ਼ਿੰਮੇਵਾਰ ਹਾਂ ਤੇ ਅੱਗੇ ਨੂੰ ਵੀ। ਹਾਈ ਕੋਰਟ ਦੇ ਆਦੇਸ਼ ਸੀਗੇ, ਮੇਰੇ ਆਰਡਰ ਹੋਏ, ਚੱਟੋਪਾਧਿਆ ਡੀਜੀਪੀ ਸੀ, ਉਹਨੇ ਇੰਪਲੀਮੈਂਟ ਕੀਤੇ। ਅੱਜ ਜੇ ਉਹ ਇਹ ਭੁਗਤ ਰਿਹਾ ਜਾਂ ਪਹਿਲਾਂ ਅੰਦਰ ਗਿਆ ਤਾਂ ਕਿਹਦੇ ਕਰਕੇ? ਚਰਨਜੀਤ ਚੰਨੀ ਉਹ ਹੈ। ਚੰਨੀ ਉਹਦੇ ਹੱਕ 'ਚ ਬੋਲਿਆ, ਚੰਨੀ ਉਹਦੇ ਹੱਕ 'ਚ ਕਦੇ ਨਹੀਂ ਬੋਲਿਆ, ਨਾ ਹੀ ਬੋਲਣਾ ਕਦੇ ਚੰਨੀ ਨੇ।
ਕਿੰਨਾ ਕੁ ਦਮ ਮੰਨਦੇ ਹੋ ਜੋ ਵਿਜੀਲੈਂਸ ਨੇ ਕੀਤਾਗਾ, ਆਮਦਨ ਤੋਂ ਜ਼ਿਆਦਾ ਸਰੋਤਾਂ ਦਾ ਪਰਚਾ, ਜਿਹਨੂੰ ਬਾਹਰ ਡਰੱਗ ਦੇ ਨਾਲ ਵੀ ਜੋੜਿਆ ਜਾ ਰਿਹਾ, ਜਿਹੜਾ ਕਹਿ ਰਿਹਾ ਕਿ ਇੱਕ ਮਨੀ ਟ੍ਰੇਲ ਸਾਬਤ ਹੋ ਜਾਏਗਾ, 540 ਕਰੋੜ ਰੁਪਏ ਦੀ ਜਿਹੜੀ ਗੱਲ ਚੱਲ ਰਹੀ ਹੈ, ਤੁਸੀਂ ਕਿਵੇਂ ਦੇਖਦੇ ਹੋ?
6000 ਕਰੋੜ ਦਾ ਕੇਸ ਸੀ, ਤੁਸੀਂ 540 ਕਰੋੜ ਦੀ ਕਿਹੜੀ ਗੱਲ ਕਰਦੇ ਹੋ? ਮੇਰੇ ਵਾਲੇ ਪਰਚੇ ਨੂੰ ਕਿਉਂ ਨਹੀਂ ਤੁਸੀਂ ਚਲਾਇਆ? ਮੈਨੂੰ ਦੁੱਖ ਤਾਂ ਇਸ ਗੱਲ ਦਾ ਹੈ।
ਤੁਹਾਡੇ 3 ਮਹੀਨਿਆਂ 'ਚ ਵੀ ਜਮਾਂ ਲਾਸਟ 'ਚ ਪਰਚਾ ਹੋਇਆ ਸੀ, ਮੈਨੂੰ ਲੱਗਦਾ 10 ਦਿਨ ਪਹਿਲਾਂ ਸ਼ਾਇਦ ਜਾਂ 15 ਦਿਨ ਪਹਿਲਾਂ।
ਸੌਖੀ ਨਹੀਂ ਡਰਾਈਵਰੀ ਬਿੱਲੋ, ਪੈਂਦੇ ਸੱਪ ਦੀ ਸਿਰੀ ਤੇ ਨੋਟ ਚੱਕਣ।
ਮੁੱਖ ਮੰਤਰੀ ਕੋਲ ਤਾਂ ਪਾਵਰ ਬਹੁਤ ਹੁੰਦੀ ਹੈ, ਆਲ ਇਨ ਆਲ ਹੁੰਦਾ, ਡਰਾਈਵਰ ਤਾਂ ਵਿਚਾਰਾ ਮਲੰਗ ਹੁੰਦਾ ਹੈਗਾ।
ਜਾਂ 3 ਸਾਲਾਂ ਤੋਂ ਆਪਣੇ ਪਿੰਡੇ ਦੇ ਸਹਿ ਰਿਆਂ, ਕਦੇ ਈਡੀ ਆ ਜਾਂਦੀ, ਕਦੇ ਵਿਜੀਲੈਂਸ ਆ ਜਾਂਦੀ, ਕਦੇ ਸਾਲੇ ਉਹ ਮੈਨੂੰ ਗੈਂਗਸਟਰਾਂ ਦੇ ਟੈਲੀਫੋਨ ਆਉਂਦੇ, ਕਦੇ ਕਿਸੇ ਦੇ ਆਉਂਦੇ। ਇਹ ਕਿਆ ਕਾਰਨ ਹੈ? ਐਸੀ ਤਾਂ ਲੋਈ ਚੱਕ ਕੇ ਆਏ ਸੀ, ਲੋਈ ਚੱਕ ਕੇ ਚਲੇ ਜਾਣਾ ਹੈ। ਕਿਆ ਯਾਰ ਇਹਦੇ ਵਿੱਚ ਕਰ ਲਓ ਜਿਹੜਾ ਕੁਝ ਕਰਨਾ ਮੇਰਾ, ਨਾਲੇ ਉਹਨਾਂ ਨੇ ਜਿਹੜਾ ਕੁਝ ਕਰ ਲਿਆ।
ਸਰਕਾਰਾਂ ਬਣਦੀਆਂ ਨੇ ਲੋਕਾਂ ਲਈ, ਲੋਕਾਂ ਦੇ ਮਸਲੇ ਗਾਇਬ ਹੋ ਜਾਂਦੇ ਨੇ, ਕੋਈ ਈਡੀ ਦਾ ਮਿਸਯੂਜ਼ ਕਰਦਾ, ਕੋਈ ਵਿਜੀਲੈਂਸ ਦਾ ਮਿਸਯੂਜ਼ ਕਰਦਾ। ਅਸੀਂ ਇਹਨੂੰ ਡੈਮੋਕ੍ਰੇਸੀ ਕਹਿੰਦੇ ਹੈਗੇ। ਇੱਕ ਅਮਰੀਕਨ ਡੈਮੋਕ੍ਰੇਸੀ ਹੈ ਕਿ ਐਲਨ ਮਸਕ ਟਰੰਪ ਦੇ ਖਿਲਾਫ ਹੋ ਜਾਂਦਾ, ਉਹ ਤੇ ਪਰਚਾ ਨਹੀਂ ਹੁੰਦਾ। ਇਹ ਕਿਉਂ ਇਹੀ ਜਿਹੀ ਡੈਮੋਕ੍ਰੇਸੀ ਫਿਰ ਕਿਉਂ ਨਹੀਂ ਬਦਲੀ? ਕਿਉਂਕਿ ਬਾਬਾ ਸਾਹਿਬ ਅੰਬੇਦਕਰ ਤਾਂ ਬਹੁਤ ਵੱਡੇ ਸੁਪਨੇ ਦੇਖ ਗਏ ਸੀ ਇਸ ਦੇਸ਼ ਲਈ ਕਨਸਟੀਟਿਊਸ਼ਨ ਦੇ ਅੰਦਰ।
ਇੱਕ ਵਾਰ ਇਹ ਸੋਚਣਾ ਪੈਣਾ ਕਿ ਮੈਂ ਅਗਲੀ ਵਾਰੀ CM ਨਹੀਂ ਬਣਨਾ, ਮੈਨੂੰ ਲੋਕ ਵੋਟਾਂ ਪਾਉਣ ਨਾ ਪਾਉਣ, ਮੈਂ ਇਹ ਸੁਧਾਰ ਲੈ ਕੇ ਆਉਣਾ। ਜਿੱਦਣ ਇਹ ਸੋਚ ਕੇ ਕੋਈ CM ਉੱਤੇ ਕੁਰਸੀ 'ਤੇ ਬੈਠੇਗਾ ਤਾਂ ਆਉਣ ਵਾਲਾ ਸਮਾਂ ਸਹੀ ਹੋ। ਹਿੱਕ ਵਿੱਚ ਰੜਕਦੀਆਂ ਜਿਹੜੀਆਂ ਕੱਢੀਆਂ ਗਲੀ ਵਿੱਚ ਖੜ੍ਹ ਕੇ, ਬਾਅਦ 'ਚ ਰੜਕਣ ਲੱਗ ਜਾਂਦੀਆਂ, ਬਾਅਦ 'ਚ ਬਦਲੇ ਖੋਰੀ ਸ਼ੁਰੂ ਹੋ ਜਾਂਦੀ ਹੈ। ਅਸਲ 'ਚ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਯਾਦਵਿੰਦਰ ਸਿੰਘ। ਪਿਛਲੇ ਸਮੇਂ ਤੋਂ ਰਾਜਨੀਤੀ ਦੇ ਅੰਦਰ bikram majithia ਦਾ ਨਾਂ ਵੱਡੇ ਪੱਧਰ ਤੇ ਪੰਜਾਬ 'ਚ ਗੂੰਜਦਾ ਰਿਹਾ। ਜਦੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਤਾਂ ਜਿਹੜੀ ਆਪੋਜੀਸ਼ਨ ਉਹਨਾਂ ਨੂੰ ਕ੍ਰਿਟਿਸਾਈਜ਼ ਕਰਦੀ ਸੀ, ਉਸ ਆਪੋਜੀਸ਼ਨ 'ਚੋਂ ਵੀ ਬਹੁਤ ਸਾਰੇ ਬਿਆਨ ਆਏ, ਉਹਨਾਂ ਬਿਆਨਾਂ ਦੇ ਉੱਤੇ ਅੱਗੇ ਰਾਜਨੀਤੀ ਹੋਈ। ਹੁਣ ਇਸ ਮਸਲੇ ਦਾ ਕੀ ਬਣੇਗਾ, ਅੱਗੇ 2027 ਦੀ ਰਾਜਨੀਤੀ ਨਾਲ ਇਹਦਾ ਲਿੰਕ ਕਿਵੇਂ ਜੁੜਦਾ ਹੈ, ਕਾਂਗਰਸ ਕੀ ਕਰੇਗੀ, ਬੀਜੇਪੀ ਕੀ ਕਰਨ ਜਾ ਰਹੀ ਹੈ, ਈਡੀ ਇਹਦੇ 'ਚ ਇਨਵੋਲਵ ਹੋਏਗੀ, ਵਿਜੀਲੈਂਸ ਦੇ ਪਰਚੇ 'ਚ ਕਿੰਨਾ ਦਮ ਹੈ? ਸਾਡੇ ਨਾਲ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ, ਜਿਨ੍ਹਾਂ ਨੇ ਪਹਿਲੀ ਵਾਰ ਅਗਰ FIR ਹੋਈ ਸੀ ਇਸ ਮਸਲੇ ਦੇ ਅੰਦਰ, ਅਗਰ ਪਹਿਲੀ ਵਾਰ ਡਰੱਗ ਮਾਮਲੇ ਨੂੰ ਕਿਸੇ ਨੇ ਹੱਥ ਪਾਇਆ ਸੀਗਾ ਤਾਂ ਉਹ CM Channi ਸੀ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਪਿਛਲੇ ਦਿਨਾਂ ਦੇ ਅੰਦਰ ਬਹੁਤ ਸਾਰੀਆਂ ਗੱਲਾਂ ਹੋਈਆਂ ਉਹਨਾਂ ਬਾਰੇ, ਉਹਨਾਂ ਦਾ ਵੀ ਬਿਆਨ ਆਇਆ, ਜਿਵੇਂ ਆਪੋਜੀਸ਼ਨ ਦੇ ਬਿਆਨ ਹੈ ਉਹ ਵੀ ਪੁੱਛਦੇ ਹਾਂ ਉਹਨਾਂ ਤੋਂ, ਔਰ ਬਾਕੀ ਵੀ ਇਸ ਕੇਸ ਬਾਰੇ ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਧੰਨਵਾਦ ਯਾਦਵਿੰਦਰ ਜੀ, ਬੜੀ ਖੁਸ਼ੀ ਹੋਈ।
ਸਭ ਤੋਂ ਪਹਿਲਾ ਸਵਾਲ ਸ਼ੁਰੂ ਇੱਥੋਂ ਹੀ ਕਰਦੇ ਹਾਂ। ਘਰ ਘਰ ਚੱਲੀ ਗੱਲ, ਚੰਨੀ ਹੋਇਆ ਮਜੀਠੀਏ ਵਾਲੇ ਕਹਿ ਦਿੱਤਾ ਗਿਆ ਤੁਹਾਨੂੰ।
ਚੰਨੀ ਨੇ ਦੇਖੋ, ਮੈਂ ਆਪੋਜੀਸ਼ਨ ਲੀਡਰ ਸੀ 17 ਦੇ ਵਿੱਚ, ਕੈਪਟਨ ਅਮਰਿੰਦਰ ਸਿੰਘ ਸੀਗੇ ਪ੍ਰਧਾਨ ਪਾਰਟੀ ਦੇ। 17 ਦੇ ਇਲੈਕਸ਼ਨਾਂ ਤੋਂ ਬਾਅਦ ਸਾਡੀ ਇੱਕ ਕਮਿਟਮੈਂਟ ਸੀ ਕਿ ਅਸੀਂ ਨਸ਼ਿਆਂ ਨੂੰ ਹੱਥ ਪਾਵਾਂਗੇ, ਨਸ਼ੇ ਦੇ ਸੁਦਾਗਰਾਂ ਨੂੰ ਫੜਾਂਗੇ ਤੇ ਜਿੰਨੇ ਤਸਕਰ ਹੈ ਜਾਂ ਜੋ ਜੋ ਵੀ ਇਹ ਨਸ਼ੇ ਦੇ ਵਿੱਚ ਹੋ ਰਿਹਾ, ਅਸੀਂ ਉਹਦੀ ਲੀਰੋ ਲੀਰ ਕਰ ਦਾਂਗੇ। ਕੈਪਟਨ ਸਾਹਿਬ ਨੇ ਸਹੁੰ ਵੀ ਖਾਧੀ ਸੀ ਗੁਟਕਾ ਚੱਕ ਕੇ ਕਿ ਜੀ ਮੈਂ ਨਸ਼ੇ ਦਾ ਲੱਕ ਤੋੜ ਦੂੰਗਾ। ਉਸ ਤੋਂ ਬਾਅਦ ਕੈਪਟਨ ਸਾਹਿਬ ਨੇ 4.5 ਸਾਲ ਸਰਕਾਰ ਚਲਾਈ। ਅਸੀਂ ਕੈਪਟਨ ਸਾਹਿਬ ਨੂੰ ਲਗਾਤਾਰ ਕਹਿੰਦੇ ਰਹੇ ਜੀ ਆਪਣੀ ਕਮਿਟਮੈਂਟ ਯਾਦ ਕਰੋ, ਆਪਣੀ ਕਮਿਟਮੈਂਟ ਯਾਦ ਕਰੋ, ਆਪਾਂ ਨਸ਼ਿਆਂ ਨੂੰ ਹੱਥ ਪਾਈਏ, ਨਸ਼ਿਆਂ ਦੇ ਖਿਲਾਫ ਚੱਲੀਏ। ਉਹ ਨਹੀਂ ਹੋਈ ਗੱਲ। ਦੂਸਰਾ ਇਸ਼ੂ ਸੀਗਾ ਬੇਅਦਬੀ ਦਾ, ਬੇਅਦਬੀ ਤੇ ਵੀ ਨਹੀਂ ਹੋਈ ਗੱਲ। ਜਿਸ ਤਰ੍ਹਾਂ ਲੋਕ ਇਨਸਾਫ ਚਾਹੁੰਦੇ ਸੀ ਉਹ ਨਹੀਂ ਦੇ ਸਕੇ ਅਸੀਂ। ਆਖਰ ਨੂੰ ਅਸੀਂ ਕੈਪਟਨ ਸਾਹਿਬ ਦੇ ਖਿਲਾਫ ਹੋ ਕੇ ਕੈਪਟਨ ਸਾਹਿਬ ਨੂੰ ਉਤਾਰਤਾ। ਪਾਰਟੀ ਨੇ ਮੈਨੂੰ ਮੌਕਾ ਦਿੱਤਾ ਕਿ ਜੀ ਤੁਸੀਂ ਬਣੋ। ਮੈਂ ਆਪੋਜੀਸ਼ਨ ਲੀਡਰ ਸੀ, ਮੇਰੇ ਆਪਣੀਆਂ ਗੱਲਾਂ ਯਾਦ ਸੀ ਜੋ ਅਸੀਂ ਕਮਿਟਮੈਂਟ ਕੀਤੀ ਹੋਈ ਸੀ। ਮੈਂ ਦੋਨੋਂ ਮੁੱਦਿਆਂ ਨੂੰ ਬੜੇ ਜ਼ੋਰ ਸ਼ੋਰ ਦੇ ਨਾਲ ਤਕੜੇ ਹੋ ਕੇ ਆਪਣੀਆਂ ਲੱਤਾਂ ਜਾਨ ਪਾ ਕੇ ਚੱਕਿਆ। ਬੇਅਦਬੀ ਦੇ ਵਿੱਚ ਕੋਈ ਕੇਸ ਨਹੀਂ ਸੀ ਤਿਆਰ ਕਰਿਆ ਹੋਇਆ। ਅਸੀਂ SIT ਨੂੰ ਬੁਲਾ ਕੇ ਮੈਂ ਲਗਭਗ 25 ਮੀਟਿੰਗਾਂ SIT ਦੇ ਨਾਲ ਕੀਤੀਆਂ ਤੇ ਬਾਬਾ ਜਿਹੜਾ ਹੈ ਰਾਮ ਰਹੀਮ, ਉਹਨੂੰ ਅਸੀਂ ਸੰਮਣ ਕਰ ਲਏ। ਉਹ ਜਾ ਕੇ ਹਾਈ ਕੋਰਟ 'ਚੋਂ ਸਟੇ ਲਿਆਇਆ, ਉਹਦੀ ਵੀ ਅਪਰੋਚ ਬਹੁਤ ਹੈ, ਤੇ ਅਸੀਂ ਉਹਦੇ ਜੇਲ੍ਹ ਵਿੱਚ ਚਲੇ ਗਏ ਤੇ ਉਹਨੂੰ ਕੇਸ ਵਿੱਚ ਖੜਾ ਕਰ ਲਿਆ, ਉਹਦੇ ਬੰਦਿਆਂ ਨੂੰ ਕੇਸ 'ਚ ਖੜਾ ਕਰ ਲਿਆ। ਅੱਜ ਜੇ ਬਾਬਾ ਉਸ ਕੇਸ ਵਿੱਚ ਹੈ ਤਾਂ ਉਹ ਸਾਡੀ ਕੰਟਰੀਬਿਊਸ਼ਨ ਹੈ, ਸਾਡੀ ਸਰਕਾਰ ਦੀ ਕੰਟਰੀਬਿਊਸ਼ਨ ਹੈ, ਮੇਰੀ ਕੰਟਰੀਬਿਊਸ਼ਨ ਹੈ। ਉਸ ਤੋਂ ਬਾਅਦ ਨਸ਼ਿਆਂ ਦੀ ਗੱਲ ਸੀ। ਨਸ਼ਿਆਂ ਦੀਆਂ ਚੱਟੋਪਾਧਿਆ ਦੀਆਂ ਚਿੱਠੀਆਂ ਨਹੀਂ ਖੁੱਲ੍ਹਦੀਆਂ ਸੀ, ਬੰਦ ਲਿਫਾਫੇ ਹਾਈ ਕੋਰਟ ਦੇ ਵਿੱਚ। ਅਸੀਂ ਆਪਣੇ ਬੰਦਿਆਂ ਨੂੰ ਤਕੜੇ ਕਰਿਆ, ਆਪਣੇ ਸਰਕਾਰੀ ਵਕੀਲ ਨੂੰ ਤਕੜਿਆ ਕਰਿਆ ਕਿ ਚਲੋ ਹਾਈ ਕੋਰਟ ਦੇ ਵਿੱਚ ਅਸੀਂ ਲੜੇ, ਜਿਹੜੀ ਮਜੀਠੀਆ ਦੀ ਹੈ ਚਿੱਠੀ ਉਹ ਲਿਆਂਦੀ। ਜੋ ਪਰਚਾ ਹੋਇਆ ਹੈ ਮਜੀਠੀਆ ਤੇ, ਉਹ ਮੇਰੇ ਸਾਈਨਾਂ ਥੱਲੇ ਹੋਇਆ।
ਮੈਂ ਕੀਤਾ, ਮੈਂ ਇਹਦੀ ਅੱਜ ਵੀ ਜ਼ਿੰਮੇਵਾਰ ਹਾਂ ਤੇ ਅੱਗੇ ਨੂੰ ਵੀ। ਤੇ ਦੂਸਰਾ, ਇਹ ਜਿਹੜਾ ਹਾਈ ਕੋਰਟ ਦੇ ਆਦੇਸ਼ ਸੀਗੇ, ਮੇਰੇ ਆਰਡਰ ਹੋਏ, ਚੱਟੋਪਾਧਿਆ DGP ਸੀ, ਉਹਨੇ ਇੰਪਲੀਮੈਂਟ ਕੀਤੇ। ਉਸ ਤੋਂ ਬਾਅਦ ਮਜੀਠੀਆ ਪਾਸੇ ਹੋ ਗਿਆ, ਹਾਈ ਕੋਰਟ 'ਚੋਂ ਜਾ ਕੇ ਬੇਲ ਲਿਆਇਆ ਕਿ ਜੀ ਇਹਨੂੰ ਇਲੈਕਸ਼ਨ ਤੱਕ ਨਾ ਛੇੜੋ, ਤੁਸੀਂ ਨਹੀਂ ਫੜ ਸਕਦੇ। ਸਾਡਾ ਟਾਈਮ ਲੰਘ ਗਿਆ, ਸਾਡੇ ਤੋਂ ਬਾਅਦ ਫੜਿਆ, ਆਪਣੇ ਆਪ ਪੇਸ਼ ਹੋਇਆ ਉਹ। ਜਿਸ ਦਿਨ ਉਹ ਪੇਸ਼ ਹੋਇਆ, ਮੇਰਾ ਹੁਣ ਸਵਾਲ ਇਹ ਹੈ ਕਿ ਅਸੀਂ ਤਾਂ ਆਪਣੇ ਪਰਿਵਾਰਾਂ ਨੂੰ, ਆਪਣੀ ਜਾਨ ਨੂੰ ਦਾਅ 'ਤੇ ਲਾ ਕੇ ਇਹ ਕੇਸ ਕੀਤਾ ਹੈ, ਤੇ ਜਿਹੜੀਆਂ ਫਿਰ ਅਗਲੀਆਂ ਸਰਕਾਰਾਂ ਆਈਆਂ, ਪੁਲਿਸ ਨੇ ਇਹਦਾ ਪੁਲਿਸ ਰਿਮਾਂਡ ਕਿਉਂ ਨਹੀਂ ਲਿਆ? ਛੋਟੇ ਤੋਂ ਛੋਟਾ ਕੇਸ ਹੈ, ਉਹਦੇ 'ਚ ਵੀ ਪੁਲਿਸ ਰਿਮਾਂਡ ਹੋ ਜਾਂਦਾ ਹੈ। ਤੁਸੀਂ ਘੰਟੇ ਦਾ, ਇੱਕ ਦਿਨ ਦਾ ਵੀ ਰਿਮਾਂਡ ਨਹੀਂ ਲਿਆ, ਮੰਗਿਆ ਹੀ ਨਹੀਂ, ਲਿਖ ਕੇ ਦੇ ਤਾਂ ਸਾਨੂੰ ਲੋੜ ਹੀ ਨਹੀਂ ਇਹਦੀ। ਉਸ ਤੋਂ ਬਾਅਦ ਉਹ 6 ਮਹੀਨੇ ਵਾਸਤੇ ਜੇਲ੍ਹ 'ਚ ਰਿਹਾ। ਇਹ ਸਰਕਾਰ ਆਮ ਆਦਮੀ ਪਾਰਟੀ ਦੀ, ਕਦੇ ਇਹਨਾਂ ਨੇ ਉਹਨੂੰ ਜੇਲ੍ਹ 'ਚੋਂ ਬੁਲਾ ਕੇ ਪੁੱਛਿਆ?
ਇਹਨਾਂ ਗੱਲਾਂ ਤੇ ਆਪਾਂ ਚੱਲਦੇ ਹਾਂ। ਪਹਿਲਾਂ ਮੈਂ ਇਹ ਗੱਲ ਜ਼ਰੂਰ ਕਲੀਅਰ ਕਰਦੇ ਜਾਓ ਕਿ ਸਾਰੀ ਆਪੋਜੀਸ਼ਨ, ਸੁਖਪਾਲ ਖਹਿਰਾ ਜਿਹੜੇ ਸਭ ਤੋਂ ਜ਼ਿਆਦਾ ਬੋਲਦੇ ਹੁੰਦੇ ਸੀ ਬਿਕਰਮ ਖਿਲਾਫ, ਹੋਰ ਬਹੁਤ ਸਾਰੇ ਲੋਕ, ਕਾਂਗਰਸ ਪਾਰਟੀ ਤਕਰੀਬਨ ਬੋਲਦੀ ਰਹੀ ਹੈ, ਪ੍ਰਤਾਪ ਬਾਜਵਾ ਵੀ ਬੋਲਦੇ ਰਹੇ ਨੇ, ਹੋਰ ਲੀਡਰ ਵੀ ਬੋਲਦੇ ਰਹੇ ਆ, ਕਿ ਆਪੋਜੀਸ਼ਨ ਨੂੰ ਇਹ ਲੱਗਿਆ ਹੈਗਾ ਕਿ ਇਹ ਕੋਈ ਆਵਾਜ਼ ਦਬਾਉਣ ਦਾ ਮਸਲਾ, ਸਾਰੀ ਆਪੋਜੀਸ਼ਨ ਕਿਉਂ ਬੋਲੀ bikram majithia ਤੇ?
ਉਹ ਇੱਦਾਂ ਹੈ, ਸੁਖਪਾਲ ਖਹਿਰਾ ਉਹ ਆਪ ਸਤਾਇਆ ਹੋਇਆ ਹੈ। ਉਹਦੇ ਤੇ ਕਿੰਨੇ ਪਰਚੇ ਕਰੇ ਇਹਨਾਂ ਨੇ, ਕਿੰਨਾ ਉਹਦੇ ਨਾਲ ਧੱਕਾ ਕੀਤਾ, ਕਿੰਨਾ ਉਹਦੇ ਪਰਿਵਾਰ ਨੂੰ ਤੰਗ ਕੀਤਾ। ਉਹ ਸਤਾਇਆ ਹੋਇਆ ਇਸ ਕਰਕੇ ਕਹਿ ਰਿਹਾ ਕਿ ਧੱਕਾ ਸਾਲਾ ਮੇਰੇ ਨਾਲ ਹੋ ਰਿਹਾ, ਇਹ ਬੋਲ ਜਾਂਦਾ ਬੰਦਾ। ਲੇਕਿਨ ਆਈਡੀਓਲੋਜੀਕਲੀ ਅਸੀਂ ਕਦੇ ਮਿਲ ਨਹੀਂ ਸਕਦੇ, ਤੇ ਮੇਰੀ ਕਦੇ ਇਹਨਾਂ ਦੇ ਨਾਲ ਕਦੇ ਦਾਲ ਸਾਂਝੀ ਹੋ ਨਹੀਂ ਸਕਦੀ।
ਤੁਹਾਡਾ ਤਾਂ ਇੱਟ ਕਹਿੰਦੇ ਨਾ ਇੱਟ ਕੁੱਤੇ ਵਾਲਾ ਵੈਰ ਕਹੀਏ ਜੋ ਰਿਹਾ ਹੈਗਾ ਤੁਹਾਡਾ ਤਾਂ।
ਮੇਰਾ ਤਾਂ ਜਿਵੇਂ ਕਹਿੰਦੇ ਵੀ ਜਿਹਨੂੰ ਕਹਿੰਦੇ ਇੱਟ ਕੁੱਤੇ ਵਾਲਾ ਬਹਿਰਾ ਹੈ ਵੀ ਆ, ਰਹਿਣਾ ਵੀ ਹੈ, ਕਿਉਂਕਿ ਅੱਜ ਜੇ ਉਹ ਇਹ ਭੁਗਤ ਰਿਹਾ ਜਾਂ ਪਹਿਲਾਂ ਅੰਦਰ ਗਿਆ ਤਾਂ ਕਿਹਦੇ ਕਰਕੇ? ਚਰਨਜੀਤ ਚੰਨੀ ਉਹ ਹੈ। ਉਹ ਜਿੱਥੇ ਵੀ ਦੇਖਦਾ ਚਰਨਜੀਤ ਚੰਨੀ ਨੂੰ ਟਾਰਗੇਟ ਕਰਦਾ। ਇੱਕ ਭੋਗ ਵਿੱਚ ਇਕੱਠੇ ਹੋ ਗਏ, ਅਜੇ ਤੱਕ ਮੈਂ ਕਦੇ ਉਹਦੇ ਨਾਲ ਇਕੱਠਾ ਵੀ ਨਹੀਂ ਹੋਇਆ, ਮਿਲਿਆ ਤਾਂ ਨਹੀਂ, ਪਰ ਉਹ ਵੀ ਭੋਗ 'ਚ ਬੈਠਾ ਸੀ, ਮੈਂ ਵੀ ਬੈਠਾ ਸੀ। ਉਹਦਾ ਲੈਕਚਰ ਆਇਆ, ਉਹ ਮੇਰੇ ਗੀਤ ਗਾਉਣ ਲੱਗ ਗਿਆ ਕਿ ਆਹ ਚੰਨੀ ਬੈਠਾ, ਇਹਨੇ ਮੇਰੇ 'ਤੇ ਪਰਚਾ ਦਰਜ ਕੀਤਾ ਸੀ। ਉਹ ਬੰਦੇ ਦਾ ਭੋਗ ਪੈ ਰਿਹਾ, ਉਹ ਚੰਨੀ ਦੇ ਬਰਲਾਪ ਕਰਨ ਲੱਗਿਆ। ਇਹ ਚੱਲਣਾ ਇਹ, ਕਿਉਂਕਿ ਅਗਲਿਆਂ ਨੇ ਮੇਰੇ ਖਿਲਾਫ ਇੱਥੇ ਤੇ ਤੁਸੀਂ ਦੇਖੋ ਨਾ ਕਿ ਮੇਰੇ ਇਲੈਕਸ਼ਨ ਹੋਏ 22 ਦੇ ਵਿੱਚ, ਮੈਂ ਇੱਥੇ ਤੋਂ ਖੜ੍ਹ ਗਿਆ। ਅਕਾਲੀ ਦਲ ਦੇ ਕੈਂਡੀਡੇਟ ਨੂੰ ਜਿਹਨੂੰ 45,000 ਵੋਟ ਪੱਕੀ ਸੀਗੀ ਮੇਰੇ ਹਲਕੇ 'ਚ ਪੈਂਦੀ, ਪਤਾ ਕਿੰਨੀਆਂ ਵੋਟਾਂ ਪਈਆਂ? 3700। ਕਿਤੇ ਇਕੱਠੇ ਹੋ ਕੇ ਮੈਨੂੰ ਹਰਾਉਣਾ ਸੀ, ਕਹਿੰਦੇ ਅਕਾਲੀ ਦਲ ਨੂੰ ਮਾਰ ਦਿਓ ਲੇਕਿਨ ਚੰਨੀ ਨਹੀਂ ਜਿੱਤਣਾ ਚਾਹੀਦਾ।
ਤੁਹਾਨੂੰ ਹਰਾਉਣਾ ਸੀ ਕਹਿੰਦੇ।
ਮੈਨੂੰ ਪਈ 63,000 ਵੋਟ।
ਅੱਗੇ ਨਾਲੋਂ ਜ਼ਿਆਦਾ ਪਈ, ਲੇਕਿਨ ਅਕਾਲੀ ਦਲ ਨੇ ਆਪਣੀ ਸਾਰੀ ਵੋਟ ਆਪ ਨੂੰ ਪਾ ਕੇ ਮੈਨੂੰ ਹਰਾਤਾ। ਇਹ ਤਾਂ ਇਕੱਠੇ ਸੀ ਮੇਰੇ ਖਿਲਾਫ। ਜਦ ਫੇਰ ਟਾਈਮ ਆਉਣਾ, ਇਹਨਾਂ ਨੇ ਫੇਰ ਮੇਰੇ ਖਿਲਾਫ ਇਕੱਠੇ ਹੋਣਾ, ਆਪ ਨੇ ਵੀ, ਅਕਾਲੀਆਂ ਨੇ ਵੀ। ਲੇਕਿਨ ਅੱਜ ਕਹਿ ਰਹੇ ਜੀ ਚੰਨੀ ਉਹਦੇ ਹੱਕ 'ਚ ਬੋਲਿਆ। ਚੰਨੀ ਉਹਦੇ ਹੱਕ 'ਚ ਕਦੇ ਨਹੀਂ ਬੋਲਿਆ, ਨਾ ਹੀ ਬੋਲਣਾ ਕਦੇ ਚੰਨੀ ਨੇ, ਕਿਉਂਕਿ ਇਹ ਮੈਂ ਜਿਹੜਾ ਪਰਚਾ ਐਸੀ ਕੀਤਾ, ਅੱਜ 3.5 ਸਾਲ ਹੋ ਗਏ ਹੈ। ਕੇਜਰੀਵਾਲ ਜੀ ਤਾਂ ਮਾਫੀ ਮੰਗ ਕੇ ਨਿਕਲ ਗਏ ਸੀ ਨਾ। ਮਜੀਠੀਏ ਦੇ ਖਿਲਾਫ ਇਹਨਾਂ ਨੇ ਐਲੀਗੇਸ਼ਨ ਲਗਾਏ, ਉਹਨੇ ਕੋਰਟ 'ਚ ਕੇਸ ਪਾਤਾ ਔਰ ਲਿਖਤੀ ਕੇਜਰੀਵਾਲ ਨੇ ਮਾਫੀ ਮੰਗੀ ਕਿ ਜੀ ਮੈਂ ਮਾਫੀ ਮੰਗਦਾ। ਅਸੀਂ ਤਾਂ ਇਸ ਗੱਲ ਪਰ ਖੜੇ ਹਾਂ, ਅਸੀਂ ਪਰਚਾ ਕੀਤਾ ਸੀ। ਅਸੀਂ ਅੱਜ ਤੱਕ ਹੁੰਦੇ ਤਾਂ ਹੋ ਸਕਦਾ ਇਹ ਕਿਨਾਰੇ ਲੱਗਿਆ ਵਾ ਹੁੰਦਾ ਕੇਸ, ਸਜ਼ਾ ਹੋਈ ਵੀ ਹੁੰਦੀ। ਲੇਕਿਨ ਇਹਨਾਂ ਨੇ ਕਿਆ ਕਰਿਆ ਹੈ, 3.5 ਸਾਲ ਦੇ ਵਿੱਚ ਕੇਸ ਨੂੰ ਬਰਬਾਦ ਕਰਕੇ ਰੱਖਤਾ।
ਅੱਛਾ, ਤੁਸੀਂ ਲੀਗਲੀ ਕਿਉਂਕਿ ਮੁੱਖ ਮੰਤਰੀ ਰਹੇ ਹੋ, ਕਾਨੂੰਨ ਤੁਹਾਡੇ ਹੱਥਾਂ ਵਿੱਚ ਦੀ ਲੰਘਦਾ ਰਿਹਾਗਾ, ਤੁਸੀਂ ਆਰਡਰ ਕਰਿਆ ਸੀ ਉਸ ਕੇਸ ਨੂੰ, ਕਿੰਨਾ ਕੁ ਦਮ ਮੰਨਦੇ ਹੋ ਜੋ ਵਿਜੀਲੈਂਸ ਨੇ ਕੀਤਾਗਾ, ਆਮਦਨ ਤੋਂ ਜ਼ਿਆਦਾ ਸਰੋਤਾਂ ਦਾ ਪਰਚਾ, ਜਿਹਨੂੰ ਬਾਹਰ ਡਰੱਗ ਦੇ ਨਾਲ ਵੀ ਜੋੜਿਆ ਜਾ ਰਿਹਾ, ਜਿਹੜਾ ਕਹਿ ਰਿਹਾ ਕਿ ਇੱਕ ਮਨੀ ਟ੍ਰੇਲ ਸਾਬਤ ਹੋ ਜਾਏਗਾ, 540 ਕਰੋੜ ਰੁਪਏ ਦੀ ਜਿਹੜੀ ਗੱਲ ਚੱਲ ਰਹੀ ਹੈ, ਤੁਸੀਂ ਕਿਵੇਂ ਦੇਖਦੇ ਹੋ ਉਹਨੂੰ?
ਮੈਂ ਕਹਿਣਾ ਹੈ ਕਿ ਯਾਰ ਇਹ ਤਾਂ 6000 ਕਰੋੜ ਦਾ ਕੇਸ ਸੀ, ਤੁਸੀਂ 540 ਕਰੋੜ ਦੀ ਕਿਹੜੀ ਗੱਲ ਕਰਦੇ ਹੋ? ਤੁਸੀਂ ਇਹ ਦੇਖੋ ਕਿ ਕਿਸ ਤਰ੍ਹਾਂ ਬੇਵਕੂਫ ਬਣਾ ਰਹੀ ਹੈ ਜਨਤਾ ਨੂੰ ਆਮ ਆਦਮੀ ਪਾਰਟੀ। ਵਿਜੀਲੈਂਸ ਨੂੰ ਮੈਂਡੇਟ ਹੀ ਨਹੀਂ ਹੈ ਕਿ ਉਹ ਡਰੱਗ ਦੇ ਕੇਸ ਨੂੰ ਹੈਂਡਲ ਕਰੇ। ਵਿਜੀਲੈਂਸ ਦਾ ਮੈਂਡੇਟ ਇਹ ਹੈ ਕਿ ਉਹਨਾਂ ਨੇ ਜਿਹੜੇ ਸਰਕਾਰੀ ਕਰਮਚਾਰੀ ਹੈ ਜਾਂ ਸਰਕਾਰ ਦੇ ਖਜ਼ਾਨੇ ਚੋਂ ਪੈਸੇ ਲੈਂਦੇ, ਚਾਹੇ ਉਹ ਮੰਤਰੀ ਰਹੇ ਆ ਚਾਹੇ ਐਮਐਲਏ ਰਹੇ, ਉਹਨਾਂ ਦੇ ਕਰਪਸ਼ਨ ਦੇ ਕੇਸ ਦੇਖਣੇ, ਡਰੱਗ ਮਨੀ ਦੇ ਨਹੀਂ। ਇਹ ਜਿਹੜਾ ਪਰਚਾ ਹੋਇਆ ਇਹ ਕਰਪਸ਼ਨ ਦੇ ਕੇਸਾਂ ਦਾ ਹੋਇਆ ਤੇ ਕਰਪਸ਼ਨ ਕੇਸ ਹੀ ਹੋ ਰਹੇ। ਬਾਹਰ ਰੌਲਾ ਪਾ ਰਹੇ ਕਿ ਅਸੀਂ ਡਰੱਗ ਦੇ ਕੇਸ ਨੂੰ ਹੈਂਡਲ ਕਰ ਰਹੇ, ਤੇ ਫਾਈਲ ਹੋ ਸਕਦਾ ਦੂਸਰੀ 'ਚ ਲਿਖਦੇ ਹੋਣ, ਲੇਕਿਨ ਇਹ ਕੇਸ ਕਿਸੇ ਤਰ੍ਹਾਂ ਵੀ ਡਰੱਗ ਮਨੀ ਦਾ ਨਹੀਂ ਹੈ। ਇਹਦੇ ਵਿੱਚ ਵੀ ਇਹ ਜੇ ਕੇਸ ਵੀ ਹੋਇਆ ਨਾ, ਪਹਿਲੀਆਂ ਤਿੰਨ ਲਾਈਨਾਂ ਤਾਂ ਮੇਰੇ ਕੇਸ ਦੀਆਂ ਹੀ ਹੈ।
ਜਾਂ ਜਿਹੜੀ ਤੁਹਾਡੀ FIR ਸੀਗੀ ਜਿਹੜੀ ਤੁਸੀਂ
ਹਾਂ, ਉਹੀ ਲਿਖਿਆ ਹੋਇਆ ਕਿ ਉਹਦੇ ਆਧਾਰ ਤੇ ਅਸੀਂ ਇਹ ਕਰ ਰਹੇ ਹਾਂ। ਲੇਕਿਨ ਇਹ ਸਾਰੀ ਕਹਾਣੀ ਵਿੱਚ ਇਹ ਹੈ, ਕਿਤੇ ਵੀ ਇਹ ਨਹੀਂ ਲਿਖਿਆ ਹੋਇਆ ਇਸ FIR ਦੇ ਵਿੱਚ ਕਿ ਇਹ ਡਰੱਗ ਮਨੀ ਦੇ ਨਾਲ ਸੰਬੰਧਿਤ ਹੈ। ਜੇ ਤੁਸੀਂ ਕਿਤੇ ਲਿਖਿਆ ਹੋਇਆ ਤਾਂ ਮੈਨੂੰ ਦਿਖਾ ਦਿਓ। ਇਹ ਕੇਸ ਕਰਪਸ਼ਨ ਦਾ ਹੈ, ਇਹ ਡਰੱਗ ਦਾ ਨਹੀਂ ਹੈ। ਇਹਨਾਂ ਨੇ ਬਾਹਰ ਡਰਾਮਾ ਖੜਾ ਕੀਤਾ ਹੋਇਆ। ਮੈਂ ਇਹਨਾਂ ਨੂੰ ਕਹਿ ਰਿਹਾ ਕਿ
ਉਹ ਦਲੀਲ ਇਹ ਦਿੰਦੇ ਆ ਨਾ ਕਿ ਜਦੋਂ ਅਸੀਂ ਆਮਦਨ ਤੋਂ ਜ਼ਿਆਦਾ ਸਰੋਤਾਂ ਦੀ ਇਨਵੈਸਟੀਗੇਸ਼ਨ ਕਰਾਂਗੇ, ਜਿਹੜਾ ਬਾਹਰ ਦੀਆਂ ਕੰਪਨੀਆਂ 'ਚੋਂ ਪੈਸਾ ਆਇਆ, ਪਿੰਦੀ ਸੱਤੇ ਨਾਲ ਸਾਰੀਆਂ ਕਹਾਣੀਆਂ ਬਾਹਰ ਜੁੜਦੀਆਂ ਨੇਗੀਆਂ, ਕਿ ਅਸੀਂ ਇਹਨੂੰ ਐਸਟੈਬਲਿਸ਼, ਇਹ ਕੇਸ ਐ ਐਸਟੈਬਲਿਸ਼ ਹੋਏਗਾ ਕਿ ਆਮਦਨ ਤੋਂ ਜ਼ਿਆਦਾ ਸਰੋਤ ਕਿੱਥੋਂ ਆਏ।
ਕਰਪਸ਼ਨ ਦੇ ਨਾਲ ਵਿਜੀਲੈਂਸ ਕੋਲ ਮੈਂਡੇਟ ਨਹੀਂ ਹੈ ਕਿ ਉਹ ਡਰੱਗ ਮਨੀ ਦੇ ਪੈਸੇ ਨੂੰ, ਉਹ ਈਡੀ ਹੈ, ਜਾਂ STF ਹੈ ਜਾਂ ਪੰਜਾਬ ਦੀ ਪੁਲਿਸ ਹੈ, ਉਹ ਕੇਸ ਇਸ ਨੂੰ ਦੇਖਦੀ ਹੈ।
ਜਾਂ ਇਨਕਮ ਟੈਕਸ ਡਿਪਾਰਟਮੈਂਟ ਪੁੱਛ ਸਕਦਾ ਵੀ ਇਹ ਪੈਸੇ ਕਿੱਥੋਂ ਆਏ ਤੁਹਾਡੇ ਕੋਲੇ।
ਉਹ ਇਨਕਮ ਟੈਕਸ ਨੂੰ ਵੀ ਡਰੱਗ ਮਨੀ ਨਹੀਂ, ਡਰੱਗ ਮਨੀ ਤਾਂ ਕਰੇਗਾ CBI ਕਰੇਗੀ, ED ਕਰੇਗੀ ਜਾਂ ਕਰੇਗਾ ਉਹ ਜਿਹੜੀ ਪੰਜਾਬ ਪੁਲਿਸ ਹੈ।
ਡਰੱਗ ਮਨੀ ਨਹੀਂ ਪਤਾ ਆ, ਸੈਂਟਰ ਦਾ ਕੋਈ ਵੀ ਡਿਪਾਰਟਮੈਂਟ ਪੁੱਛੇਗਾ, ਤੁਹਾਨੂੰ ਦੱਸਣਾ ਤਾਂ ਪਊਗਾ ਨਾ ਕਿੱਥੋਂ ਪੈਸਾ ਆਇਆ ਇਹ।
ਪੈਸਾ ਦੱਸਣਗੇ, ਲੇਕਿਨ ਕਰਪਸ਼ਨ ਦੇ ਨਾਲ ਸੰਬੰਧਿਤ ਜਿਹੜੀ ਗੱਲ ਨਿਰੰਜਨ ਸਿੰਘ ਨੇ ਵੀ ਇਹੀ ਕਹੀ ਹੈ ਕਿ ਜੀ ਵਿਜੀਲੈਂਸ ਇਹ ਕੇਸ ਉਹ ਨਹੀਂ ਹੈ ਤੇ ਵਿਜੀਲੈਂਸ ਦਾ ਨਹੀਂ ਹੱਕ ਬਣਦਾ। ਜੇ ਇਹ ਹੋ ਸਕਦਾ ਕਿ ਅੰਦਰ ਬਿਠਾ ਕੇ ਦੂਸਰੇ ਕੇਸ ਨੂੰ ਕਰਦੇ ਹੋਣ, ਪਰ ਮੇਰਾ ਕੁਐਸਚਨ ਇਹ ਹੈ ਕਿ ਤੁਸੀਂ ਜੇ ਸਿੰਸੀਅਰ ਹੋ, ਕੇਜਰੀਵਾਲ ਜੇ ਸਿੰਸੀਅਰ ਹੈ, ਮੈਂ ਤੁਹਾਡੀ ਮਾਫੀ ਨੂੰ ਵੀ ਛੱਡ ਦੇਣਾ, ਭੁੱਲ ਜਾਂਦਾ ਹੈ। ਜੇ ਤੁਸੀਂ ਸਿੰਸੀਅਰ ਹੈ ਭਗਵੰਤ ਮਾਨ ਜੀ, ਤੁਸੀਂ 3.5 ਸਾਲ ਫਾਈਲ ਨੂੰ ਕਿਸ ਤਰ੍ਹਾਂ ਲੈ ਕੇ ਬੈਠੇ ਰਹੇ? ਤੁਸੀਂ 3.5 ਸਾਲ ਉਹਨੂੰ ਛੇੜਿਆ ਨਹੀਂ। ਜਦ ਹੁਣ ਦੋਨੋਂ ਪਾਸੇ ਥਾਪੀਆਂ ਵੱਜੀਆਂ, ਉਹ ਕਹਿੰਦਾ ਲਓ ਜੀ ਮੈਂ ਥਾਪੀ ਮਾਰਤੀ, ਆ ਜਾਓ ਤੁਸੀਂ ਇੱਧਰ, ਤੁਸੀਂ ਮਾਰਤੀਆਂ ਥਾਪੀਆਂ, ਉਹ ਤੇਰੀਆਂ ਧੀਆਂ ਭੈਣਾਂ ਜਾਂ ਘਰ ਵਾਲੀ ਦੇ ਮਗਰ ਪੈ ਗਿਆ, ਤੁਸੀਂ ਉਹਨਾਂ ਨੂੰ ਨਾਲ ਲੈ ਲਿਆ ਬਾਹਰ ਭੈਣ ਨੂੰ, ਨਾ ਕੁੜੀ ਹੈ ਇਹਨਾਂ ਦੀ, ਹਾਂ, ਤਾਂ ਉਹ ਜਦ ਇਹ ਜਾਤੀ ਰੰਜਿਸ਼ਾਂ ਹੋਈਆਂ ਤਾਂ ਤੁਸੀਂ ਚੱਕ ਕੇ ਪਰਚਾ ਕਰ ਲਿਆ।
ਕੁੜੀ ਨੂੰ।
ਮੇਰੇ ਵਾਲੇ ਪਰਚੇ ਨੂੰ ਕਿਉਂ ਨਹੀਂ ਤੁਸੀਂ ਚਲਾਇਆ? ਮੈਨੂੰ ਦੁੱਖ ਤਾਂ ਇਸ ਗੱਲ ਦਾ, ਉਹਨੂੰ ਤਾਂ ਤੁਸੀਂ ਫੇਲ ਕਰੀ ਬੈਠੇ ਹੋ। ਅੱਜ ਵੀ ਭੋਲਾ ਛੁੱਟਿਆ ਹੋਇਆ, ਉਹਨੂੰ ਬੁਲਾਣ ਵੀ ਤੈਂ ਸਟੇਟਮੈਂਟ ਦਿੱਤੀ ਸੀ, ਦੱਸ ਕਿਆ ਬਣਿਆ ਉਹਦਾ, ਦੱਸ ਵੀ ਕਿਆ ਕਿਆ। ਪਹਿਲੀ ਗੱਲ ਤਾਂ ਭੋਲੇ ਤੋਂ ਸ਼ੁਰੂ ਹੁੰਦੀ ਹੈ ਨਾ ਕਿ ਭੋਲਾ ਜਦੋਂ ਉੱਥੇ
6000 ਕਰੋੜ ਜਿਹੜੀ ਅਮਾਉਂਟ ਆ, ਭੋਲੇ ਨੇ ਇਹੀ ਕੋਟ ਕੀਤੀ ਸੀ।
ਉਹ ਭੋਲੇ ਨੇ ਕੋਟ ਕੀਤੀ ਸੀ, ਉੱਥੇ ਤੇ ਆਣ ਨਾ, ਉਹ ਸਿੱਧੇ ਪਾਸੇ ਨੂੰ ਕੇਸ ਤੋਰਨਾ ਨਹੀਂ।
ਅੱਛਾ, ਜਿਹੜੀ ਪੰਜਾਬ ਦੀ ਬਿਊਰੋਕ੍ਰੇਸੀ ਹੈ ਜਾਂ ਪੁਲਿਸ ਐਡਮਿਨਿਸਟ੍ਰੇਸ਼ਨ, ਇਹਨੂੰ ਟੂ ਮੱਚ ਪੋਲੀਟੀਕਲ ਮੰਨਿਆ ਜਾਂਦਾ ਹੈਗਾ। ਤੁਸੀਂ ਆਪਣੇ ਐਕਸਪੀਰੀਅੰਸ ਦੱਸੋ, ਤੁਸੀਂ CM ਰਹੇ ਹੋ, ਤੁਹਾਡੇ ਵੇਲੇ ਬੜਾ ਰੌਲਾ ਪੈਂਦਾ ਸੀਗਾ, ਕਹਿੰਦੇ ਫਲਾਨੇ ਨੂੰ ਪਰਚਾ ਕਰਨ ਨੂੰ ਦਿੱਤਾ, ਤੁਹਾਡੇ ਤੋਂ ਵੀ ਨਹੀਂ ਹੋਇਆ। ਤੁਹਾਡੀ ਬੜੀ ਆਲੋਚਨਾ ਹੁੰਦੀ ਰਹੀ ਹੈ ਕਿ ਕਿਉਂ ਨਹੀਂ ਹੋਇਆ। ਮਤਲਬ ਸੈਣੀ ਦੇ ਘਰੇ ਪੁਲਿਸ ਜਾਂਦੀ ਸੀ, ਪਤਾ ਲੱਗ ਜਾਂਦਾ ਸੀਗਾ। ਪਤਾ ਨਾ ਤੁਹਾਨੂੰ ਸਾਰੀਆਂ ਗੱਲਾਂ, ਚਾਹੇ ਸੈਣੀ ਦਾ ਕੇਸ ਸੀ, ਚਾਹੇ ਬਾਬੇ ਦਾ ਕੇਸ ਸੀ, ਚਾਹੇ ਮਜੀਠੀਆ ਕੇਸ ਸੀਗਾ। ਤੇ
ਤੁਸੀਂ ਹੁਣ ਵੀ ਗੱਲ ਕਰ ਰਹੇ ਸੀ, ਅਸਲ
3 ਸਾਲ ਇਹਨਾਂ ਨੂੰ ਲੱਗ ਗਏ, ਤੁਹਾਡੇ 3 ਮਹੀਨਿਆਂ 'ਚ ਵੀ ਜਮਾਂ ਲਾਸਟ 'ਚ ਪਰਚਾ ਹੋਇਆ ਸੀ, ਮੈਨੂੰ ਲੱਗਦਾ 10 ਦਿਨ ਪਹਿਲਾਂ ਸ਼ਾਇਦ ਜਾਂ 15 ਦਿਨ ਪਹਿਲਾਂ, ਕੋਡ ਆਫ ਕੰਡਕਟ ਤੋਂ।
ਇੰਨੇ ਸੌਖੇ ਨਹੀਂ ਹੈ ਕੰਮ ਕਰਨੇ। ਕਹਿੰਦੇ ਸੌਖੀ ਨਹੀਂ ਡਰਾਈਵਰੀ ਬਿੱਲੋ, ਪੈਂਦੇ ਸੱਪ ਦੀ ਸਿਰੀ ਤੇ ਨੋਟ ਚੱਕਣੇ। ਇਹ ਕੰਮ ਵੀ ਇੰਨਾ ਸੌਖਾ ਨਹੀਂ ਹੈ, ਖਾਸ ਤੌਰ ਤੇ ਜਦ ਤੁਸੀਂ ਤੇਜ਼
ਮੁੱਖ ਮੰਤਰੀ ਕੋਲ ਤਾਂ ਪਾਵਰ ਬਹੁਤ ਹੁੰਦੀ ਹੈ, ਆਲ ਇਨ ਆਲ ਹੁੰਦਾ, ਡਰਾਈਵਰ ਤਾਂ ਵਿਚਾਰਾ ਮਲੰਗ ਹੁੰਦਾ ਹੈਗਾ।
ਜਦ ਤੁਸੀਂ ਤੇਗ ਦੀ ਧਾਰ ਤੇ ਤੁਰਨਾ ਹੈ ਨਾ, ਤੁਹਾਨੂੰ ਬਹੁਤ ਕੁਝ ਸਹਿਣਾ ਪੈਂਦਾ, ਬਹੁਤ ਕੁਝ ਲੜਾਈਆਂ। ਇਹ ਜੇ ਅੱਜ ਮੈਂ ਪਿਛਲੇ 3 ਸਾਲਾਂ ਤੋਂ ਆਪਣੇ ਪਿੰਡੇ ਦੇ ਸਹਿ ਰਿਹਾ, ਕਦੇ ED ਆ ਜਾਂਦੀ, ਕਦੇ ਵਿਜੀਲੈਂਸ ਆ ਜਾਂਦੀ, ਕਦੇ ਸਾਲੇ ਉਹ ਮੈਨੂੰ ਗੈਂਗਸਟਰਾਂ ਦੇ ਟੈਲੀਫੋਨ ਆਉਂਦੇ, ਕਦੇ ਕਿਸੇ ਦੇ ਆਉਂਦੇ। ਇਹ ਕਿਆ ਕਾਰਨ ਹੈ? ਮੈਂ ਰੇਤ ਮਾਫੀਆ ਦੇ ਨਾਲ ਲੜਿਆ, ਮੈਂ ਨਸ਼ਾ ਮਾਫੀਆ ਦੇ ਨਾਲ ਲੜਿਆ, ਮੈਂ ਕਰਪਸ਼ਨ ਦੇ ਨਾਲ ਲੜਿਆ। ਮੈਂ 3 ਮਹੀਨੇ 'ਚ ਯਾਰ ਪਰਚਾ ਕਰਤਾ ਹੈ, ਤੁਸੀਂ 3.5 ਸਾਲ 'ਚ ਉਹਨੂੰ ਅੰਜਾਮ ਪਰ ਨਹੀਂ ਲਿਆ ਜਾ ਸਕੇ। ਅੱਜ ਤੱਕ ਤੁਸੀਂ ਚਲਾਨ ਵੀ ਨਹੀਂ ਪੇਸ਼ ਕੀਤਾ।
ਆਮ ਆਦਮੀ ਪਾਰਟੀ ਨੂੰ ਮੈਂ ਸਵਾਲ ਕਰ ਰਿਹਾ ਕਿ ਮੇਰਾ ਪਰਚਾ ਕਰਿਆ ਵਾ, ਔਰ ਪਰਚਾ ਵੀ ਮੇਰਾ ਖਿਆਲ ਸਭ ਤੋਂ ਬੜੀ FIR ਹੈ, ਔਰ ਹਾਈ ਕੋਰਟ ਦੇ ਆਰਡਰਾਂ ਦੀ ਹੈ, ਹਾਈ ਕੋਰਟ ਚੋਂ ਚਿੱਠੀ ਲਿਆ ਕੇ ਕਰਿਆ ਪਰਚਾ ਦਰਜ। ਤੁਸੀਂ 3.5 ਸਾਲ 'ਚ ਉਹਦਾ ਚਲਾਨ ਨਹੀਂ ਪੇਸ਼ ਕਰ ਸਕੇ। ਤੁਸੀਂ ਅੱਜ ਪੰਜਾਬ ਦੇ ਵਿੱਚ ਵਾਹ ਵਾਹ ਕਰ ਰਹੇ ਹੋ, ਅਸੀਂ ਨਸ਼ਿਆਂ ਦੇ ਯੁੱਧ ਤਾਂ ਐਸੀ ਸ਼ੁਰੂ ਕੀਤੇ ਸੀ।
ਇਹ ਸਵਾਲ ਤੁਸੀਂ ਨਹੀਂ ਕਰਦੇ, ਇਹ bikram majithia ਵੀ ਕਰਦੇ ਰਹੇ ਆ ਕਿ ਭਾਈ ਜੇ ਮੇਰੇ ਕੇਸ 'ਚ ਕੁਛ ਹੈਗਾ ਤੁਸੀਂ ਚਲਾਨ ਪੇਸ਼ ਕਰ ਦਿਓ ਤੇ ਤੁਸੀਂ ਪੂਰੇ ਕੇਸ ਨੂੰ ਉੱਥੇ ਤੱਕ ਲਿਆਓ, ਕਿਉਂਕਿ ਤੁਸੀਂ ਪੋਲਿਟਿਕਸ ਕਰਨੀ ਹੈ ਇਸ ਮਸਲੇ 'ਚ।
ਵੀਰੇ, ਜਦ ਤਾਂ ਨਾਨਕੇ ਦਾਦਕੇ ਇਕੱਠੇ ਹੋਏ ਸੀ ਭਗਵੰਤ ਮਾਨ ਦੇ ਉਹਦੇ ਨਾਲ, ਜਦ ਤਾਂ ਸਾਰਾ ਕੁਝ ਠੀਕ ਸੀਗਾ। ਜਦ ਥਾਪੀਆਂ ਵੱਜੀਆਂ, ਜਦ ਤੋਂ ਬਾਅਦ ਆ ਪਰਚਾ ਕੱਢਣਾ ਸ਼ੁਰੂ ਕਰਿਆ, ਫਿਰ ਉਹਨੂੰ ਫੇਰ ਨਹੀਂ ਛੇੜਿਆ। ਇਹ ਤਾਂ ਡਰੱਗ ਦਾ ਕੇਸ ਹੀ ਨਹੀਂ ਹੈ ਜਿਹੜੇ 'ਚ ਹੁਣ ਫੜਿਆ ਹੋਇਆ।
ਤੁਸੀਂ ਬੜੀ ਵੱਡੀ ਗੱਲ ਕਹਿ ਰਹੇ ਹੋ, ਤੁਸੀਂ ਕਹਿੰਦੇ ਹੋ bikram majithia ਤੇ ਆਮ ਆਦਮੀ ਪਾਰਟੀ ਸੈਟਿੰਗ ਸੀਗੀ ਜਾਂ ਭਗਵੰਤ ਮਾਨ ਤੇ ਬਿਕਰਮ ਮਜੀਠੀਆ 'ਚ?
ਮੈਂ ਕਹਿੰਦਾ ਜੀ ਤੁਸੀਂ ਰਾਘਵ ਚੱਢਾ ਨੂੰ ਜਾ ਕੇ ਪੁੱਛ ਲਓ ਯਾਰ, ਇਹਨਾਂ ਨੂੰ ਪੁੱਛੋ ਨਾ ਕਿਆ ਗੱਲ ਸੀਗੀ, ਅੱਜ ਤੱਕ 3.5 ਸਾਲ ਕਾਹਦੇ ਨਹੀਂ ਛੇੜਿਆ ਉਹਨੂੰ। ਡਰਾਮਾ ਜਿਹਾ ਕਰਕੇ ਉਹ ਬੁਲਾ ਕੇ ਇੱਥੇ ਬਾਹਰ ਆ ਕੇ ਮੁੱਛਾਂ ਨੂੰ ਤੌ ਦੇ ਕੇ ਸਿੱਠਣੀਆਂ ਦੇ ਕੇ ਚਲੇ ਜਾਂਦਾ ਸੀ ਇਹਨਾਂ ਨੂੰ, ਤੁਸੀਂ ਕਿਹੜੇ ਦੇਖਦੇ ਨਹੀਂ ਰਹੇ। ਔਰ ਫਿਰ ਜਦ ਹੁਣ ਬਾਅਦ ਵਿੱਚ ਲੜਾਈ ਹੋਈ, ਥਾਪੀਆਂ ਵੱਜੀਆਂ, ਉਹਦੀ ਉਹ ਕੁੜੀ ਦੀ ਸਟੇਟਮੈਂਟ ਕਰਾਤੀ ਉਹਨੇ, ਉਸ ਤੋਂ ਬਾਅਦ ਉੱਬਣ ਲੱਗਿਆ ਮੁੱਖ ਮੰਤਰੀ। ਮੈਂ ਤਾਂ ਕਹਿੰਦਾ ਸੀ ਉਦੋਂ ਕਿਉਂ ਨਹੀਂ ਕਰਦੇ ਤੁਸੀਂ? ਇਹਨਾਂ ਦਾ ਕੋਈ ਨਸ਼ਿਆਂ ਦੇ ਨਾਲ ਸਰੋਕਾਰ ਨਹੀਂ ਹੈ, ਇਹਨਾਂ ਦਾ ਕੋਈ ਪੰਜਾਬ ਦੇ ਨਾਲ ਸਰੋਕਾਰ ਨਹੀਂ ਹੈ। ਇਹ ਪਹਿਲਾਂ ਵੀ ਮਾਫੀ ਮੰਗ ਕੇ ਭੱਜ ਗਏ ਸੀ, ਇਹ ਅੱਗੇ ਨੂੰ ਵੀ ਇਹਨਾਂ ਨੇ ਕੁਝ ਨਹੀਂ ਕਰਨਾ। ਇਹ ਸਿਰਫ ਖੇਡਦੇ ਹੈ ਸੋਸ਼ਲ ਮੀਡੀਆ 'ਤੇ, ਇਹ ਖੇਡਦੇ ਆ ਆਪਣੀ ਖਬਰ ਬਣਾਉਣੇ ਵਾਸਤੇ। ਆ ਹੁਣ 10-15 ਦਿਨ ਇਹਦਾ ਚਲਾਣਗੇ, ਉਸ ਤੋਂ ਬਾਅਦ ਪ੍ਰਗਟ ਸਿੰਘ ਦਾ ਕੱਢ ਲੈਣਗੇ, ਉਸ ਤੋਂ ਬਾਅਦ ਮੇਰਾ ਕੱਢ ਲੈਣਗੇ, ਉਸ ਤੋਂ ਬਾਅਦ ਕਿਸੇ ਹੋਰ ਦਾ ਕੱਢ ਲੈਣਗੇ। ਐਸੇ ਤਰ੍ਹਾਂ ਉਹ ਇੱਕ ਇੱਕ ਇਲੈਕਸ਼ਨ ਆਈ ਜਾ ਰਹੀ ਹੈ, ਇਲੈਕਸ਼ਨਾਂ ਦੇ ਵਿੱਚ ਪੈਸੇ ਵੰਡੋ, ਹਨੇਰੀ ਲਿਆਓ, ਸਾਲਾ ਦਬਾਅ ਪਾਓ ਲੋਕਾਂ ਪਰ, ਏਸੀ ਵੰਡੋ, ਸਾਰਾ ਕੁਝ ਵੰਡੋ, ਬਾਈ ਇਲੈਕਸ਼ਨ ਜਿੱਤੋ, ਅਸੀਂ ਜਿੱਤ ਗਏ ਜਿੱਤ ਗਏ। ਉਹ ਤੁਹਾਡੀਆਂ ਤਾਂ ਨਾਸਾਂ ਭੰਨ ਦੇਣੀਆਂ ਲੋਕਾਂ ਨੇ। ਪੰਜਾਬ ਦੇ ਪਿੰਡ 'ਚ ਵੜੋ ਤਾਂ ਸਹੀ ਤੁਸੀਂ, ਜਿਹੜਾ ਤੁਸੀਂ ਕਿਸਾਨਾਂ ਦੇ ਨਾਲ ਕੀਤਾ, ਜਿਹੜਾ ਤੁਸੀਂ ਗਰੀਬਾਂ ਦੇ ਨਾਲ ਕਰ ਰਹੇ ਆ, ਤੁਹਾਡੇ ਪਾਥੀਆਂ ਵੱਜਣੀਆਂ। ਇਹ ਤਾਂ ਟੈਂਪਰੇਰੀ ਫੇਜ਼ ਹੈ, ਤੁਸੀਂ ਇਹ ਡਰਾਮੇਬਾਜ਼ੀ ਜੀ ਕਰਕੇ 4 ਦਿਨ ਕੱਢ ਲਓ। ਕਿਆ ਇਹ ਲੋਕ ਮੰਨ ਲੈਣਗੇ ਕਿ ਜੀ ਚੰਨੀ ਉਹਦੇ ਨਾਲ ਮਿਲਿਆ ਹੋਇਆ, ਜਿਸ ਤਰ੍ਹਾਂ ਅੱਜ ਦੀ ਤਰੀਕ 'ਚ ਕੋਸ਼ਿਸ਼ ਕਰ ਰਹੇ ਆ?
ਹੂੰ
ਸਾਡੇ ਤਾਂ ਮਤਲਬ ਕਿਸੇ ਤਰ੍ਹਾਂ ਦਾਲ ਰਲਦੀ ਉਹਨੇ ਨਾ ਸਾਡੀ ਡੌਲ ਰਲਦੀ, ਜ਼ਮੀਨ ਹੀ ਨਹੀਂ ਮੇਰੇ ਕੋਲ, ਡੌਲ ਕਿੱਥੇ ਤੇ ਰਲਣੀ।
ਹੂੰ
ਐਸੀ ਤਾਂ ਲੋਈ ਚੱਕ ਕੇ ਆਏ ਸੀ, ਲੋਈ ਚੱਕ ਕੇ ਚਲੇ ਜਾਣਾ ਹੈ। ਕਿਆ ਯਾਰ ਇਹਦੇ ਵਿੱਚ ਕਰ ਲਓ ਜਿਹੜਾ ਕੁਝ ਕਰਨਾ ਮੇਰਾ, ਨਾਲੇ ਉਹਨਾਂ ਨੇ ਜਿਹੜਾ ਕੁਝ ਕਰ ਲਿਆ।
ਇਹ ਪੱਕੀ ਇਨਫੋਰਮੇਸ਼ਨ ਹੈ ਕਿ ਵਿਜੀਲੈਂਸ ਦਾ ਪਰਚਾ ਹੋਣ ਜਾ ਰਿਹਾ ਤੁਹਾਡੇ ਤੇ ਪ੍ਰਗਟ ਸਿੰਘ ਤੇ? ਕਾਫੀ ਕਾਫੀ ਚਰਚਾਵਾਂ ਚੱਲ ਰਹੀਆਂ ਹੈ।
ਇਨਫੋਰਮੇਸ਼ਨਾਂ ਚਰਚਾਵਾਂ ਤੁਸੀਂ ਉਹ ਦੱਸਦੇ ਹੋ ਮੈਨੂੰ, ਲੋਕ ਹੀ ਦੱਸਦੇ ਆ।
ਬਿਲਕੁਲ, ਬਹੁਤ ਸਾਰੀਆਂ ਬਿਊਰੋਕ੍ਰੇਸੀ ਚਰਚਾ।
ਇਹ ਹੈ ਕਿ ਜਿਹੜਾ ਵੀ ਪੋਟੈਂਸ਼ੀਅਲ ਬੰਦਾ ਹੋਏਗਾ ਪੰਜਾਬ ਦੇ ਵਿੱਚ, ਜਿਹਨੂੰ ਵੀ ਲੋਕ ਚਾਹਣਗੇ, ਉਹਨਾਂ ਨੂੰ ਫੜ ਕੇ ਅੰਦਰ ਦੇਣਗੇ। ਜਦ ਇਹਨਾਂ ਨੂੰ ਦਿੱਲੀ ਵਾਲੇ ਅੰਦਰ ਦਿੰਦੇ, ਜਦ ਕਹਿੰਦੇ ਸਾਡੇ ਨਾਲ ਧੱਕਾ ਹੋ ਗਿਆ। ਜਦ ਪੰਜਾਬ 'ਚ ਸਾਨੂੰ ਸਾਰੇ ਹੁਣ ਜਿੰਨੇ ਮਰਜ਼ੀ ਗਿਣ ਲਓ ਤੁਸੀਂ, ਆਸ਼ੂ ਨੇ ਇਹਦੇ ਹਾਈ ਕੋਰਟ ਨੇ ਮੂੰਹ ਪਰ ਚਪੇੜਾਂ ਮਾਰੀਆਂ, ਅਰੋੜਾ ਬਰੀ ਹੋ ਗਿਆ, ਹੋਰ ਕਿੰਨਿਆਂ ਨੂੰ ਫੜ ਫੜ ਕੇ ਅੰਦਰ ਦੇ ਤਾ। ਜਿਹਦੀ ਵੀ ਗੱਲ ਹੋਏਗੀ ਪੰਜਾਬ ਦੇ ਵਿੱਚ, ਚਾਹੇ ਕਿਸੇ ਕਾਸਟ ਦਾ ਹੈ, ਜਿਹੜਾ ਲੋਕ ਜਿਹਨੂੰ ਪਸੰਦ ਕਰਨਗੇ ਉਹਨਾਂ ਨੂੰ ਚੱਕ ਕੇ ਅੰਦਰ ਦੇਣਗੇ।
ਚੰਨੀ ਸਾਹਿਬ, ਜਿਹੜਾ ਇੱਕ ਲਾਰਜਰ ਸਵਾਲ ਉੱਠਦਾ ਕਿ ਸਰਕਾਰਾਂ ਬਣਦੀਆਂ ਨੇ ਲੋਕਾਂ ਲਈ, ਲੋਕਾਂ ਦੇ ਮਸਲੇ ਗਾਇਬ ਹੋ ਜਾਂਦੇ ਨੇ। ਕੋਈ ਸਰਕਾਰ ਆ ਜੇ, ਆਮ ਆਦਮੀ ਹੋਵੇ, ਕਾਂਗਰਸ ਹੋਵੇ, ਅਕਾਲੀ ਹੋਣ, ਬੀਜੇਪੀ ਹੋਵੇ, ਕੋਈ ਈਡੀ ਦਾ ਮਿਸਯੂਜ਼ ਕਰਦਾ, ਕੋਈ ਵਿਜੀਲੈਂਸ ਦਾ ਮਿਸਯੂਜ਼ ਕਰਦਾ। ਅਸੀਂ ਇਹਨੂੰ ਡੈਮੋਕ੍ਰੇਸੀ ਕਹਿੰਦੇ ਹੈਗੇ। ਇੱਕ ਅਮਰੀਕਨ ਡੈਮੋਕ੍ਰੇਸੀ ਹੈ ਕਿ ਐਲਨ ਮਸਕ ਟਰੰਪ ਦੇ ਖਿਲਾਫ ਹੋ ਜਾਂਦਾ, ਉਹ 'ਤੇ ਪਰਚਾ ਨਹੀਂ ਹੁੰਦਾ। ਇਹ ਕਿਉਂ ਇਹੀ ਜਿਹੀ ਡੈਮੋਕ੍ਰੇਸੀ ਫਿਰ ਕਿਉਂ ਨਹੀਂ ਬਦਲੀ? ਕਿਉਂਕਿ ਬਾਬਾ ਸਾਹਿਬ ਅੰਬੇਦਕਰ ਤਾਂ ਬਹੁਤ ਵੱਡੇ ਸੁਪਨੇ ਦੇਖ ਗਏ ਸੀ ਇਸ ਦੇਸ਼ ਲਈ ਕਨਸਟੀਟਿਊਸ਼ਨ ਦੇ ਅੰਦਰ।
ਦੇਖੋ, ਬਾਬਾ ਸਾਹਿਬ ਅੰਬੇਦਕਰ ਵੀ ਕਹਿ ਗਏ ਸੀ ਕਿ ਇਸ ਤਰੀਕੇ ਦੇ ਨਾਲ ਜੇ ਡੈਮੋਕ੍ਰੇਸੀ ਦਾ ਮਿਸਯੂਜ਼ ਹੋਏਗਾ ਤਾਂ ਡੈਮੋਕ੍ਰੇਸੀ, ਇਹ ਤੁਹਾਡਾ ਦੇਸ਼ ਬਹੁਤ ਹੀ ਦੇਰ ਡੈਮੋਕ੍ਰੈਟਿਕ ਰਹਿਣ ਵਾਲਾ ਨਹੀਂ ਹੈ। ਅੱਜ ਵੀ ਕੇਂਦਰ ਵੀ ਇਹੀ ਕਰ ਰਿਹਾ ਤੇ ਪੰਜਾਬ ਵੀ ਇਹੀ ਕਰ ਰਿਹਾ। ਅੱਜ ਸਾਡਾ ਜਿਹੜਾ ਮੁੱਖ ਮੰਤਰੀ ਹੈ, ਉਹ ਚਾਹੇ ਅਸਲ ਦੇ ਵਿੱਚ ਅੱਜ ਭਗਵੰਤ ਮਾਨ ਨਹੀਂ, ਉਹ ਗੋਡੇ ਟੇਕ ਕੇ ਦੂਸਰਾ ਬੰਦਾ ਚਲਾ ਰਿਹਾ, ਹੁਣ ਉਹਨੇ ਕੋਠੀ ਵੀ ਇੱਥੇ ਬਣਾ ਰਿਹਾ ਕੇਜਰੀਵਾਲ, ਲੇਕਿਨ ਇਹ ਇਲੈਕਟਿਡ ਡਿਕਟੇਟਰ ਹੈ, ਇਹ ਡੈਮੋਕ੍ਰੈਟਿਕ CM ਨਹੀਂ ਹੈ। ਇਹ ਲੋਕਾਂ ਦੀ ਜਿਹੜੀ ਪਾਵਰ ਇਹਨਾਂ ਨੂੰ ਦਿੱਤੀ ਸੀ ਡੈਮੋਕ੍ਰੈਟਿਕ ਸਿਸਟਮ ਦੇ ਨਾਲ ਚਲਾਉਣ ਵਾਸਤੇ, ਇਹ ਉਸ ਤਰ੍ਹਾਂ ਨਹੀਂ ਚਲਾ ਰਹੇ, ਇੱਕ ਡਿਕਟੇਟਰ ਵਾਂਗੂ ਚਲਾ ਰਹੇ। ਜੋ ਕਹਿ ਦਿੰਦੇ ਇਹ ਪਰਚਾ ਕਰੋ, ਉਹਦੇ ਪਰ ਪਰਚਾ ਕਰੋ, ਉਹਨੂੰ ਫੜੋ, ਜੇ ਅਗਲਾ ਕਰਦਾ ਠੀਕ ਹੈ, ਨਹੀਂ DGP ਨੂੰ ਸਸਪੈਂਡ ਕਰ ਦਿਓ। ਇਹ ਅੱਜ ਮਾਹੌਲ ਚੱਲ ਰਿਹਾ।
ਪਰ ਚੰਨੀ ਸਾਹਿਬ, ਮੈਂ ਕਹਿ ਰਿਹਾ ਸੱਤਾ ਦੀ ਭਾਸ਼ਾ ਹੋਰ ਹੁੰਦੀ ਹੈ, ਆਪੋਜੀਸ਼ਨ ਦੀ ਭਾਸ਼ਾ ਹੋਰ ਹੁੰਦੀ ਹੈ। ਜਿਹੜਾ ਸੱਤਾ ਚਾਹੁੰਦਾ ਹਰ ਕੋਈ ਐਂ ਕਰਦਾ, ਹਰ ਕੋਈ ਕੋਈ ਹੋਵੇ। ਤਾਂ ਇਹ ਕਿਉਂ ਨਹੀਂ ਰਿਫਾਰਮ ਹੋਇਆ ਸਾਡੀ ਡੈਮੋਕ੍ਰੇਸੀ ਦੇ ਅੰਦਰ ਕਿ ਯਾਰ ਅਸੀਂ ਇਹ ਬਦਲਾਖੋਰੀ ਦੀਆਂ ਜਿਹਦੇ ਤੇ ਕਾਰਵਾਈ ਬਣਦੀ ਹੈ, ਕਾਨੂੰਨੀ ਫੈਕਟ ਨੇ, ਤੁਸੀਂ ਲੀਗਲ ਪ੍ਰੋਸੀਜਰ ਆਪਣਾ ਕੰਮ ਕਰੇ, ਪੁਲਿਸ ਦਾ ਪੋਲੀਟੀਸਾਈਜੇਸ਼ਨ ਨਾ ਹੋਵੇ ਜਾਂ ਡੈਮੋਕ੍ਰੇਸੀ ਦੀ ਇੰਨਾ ਪੋਲੀਟੀਸਾਈਜੇਸ਼ਨ ਨਾ ਹੋਵੇ ਕਿ ਸਾਡੇ ਇੰਸਟੀਟਿਊਸ਼ਨ ਪੋਲੀਟੀਸਾਈਜ਼ ਹੋ ਜਾਣ। ਉਹਦੇ ਚੋਂ ਫਿਰ ਕੀ ਹੁੰਦਾ ਗਾ? ਉਹਦੇ ਚੋਂ ਆਹ ਹੁੰਦਾ, ਜਿਵੇਂ ਤੁਸੀਂ ਕਹਿੰਦੇ ਹੋ ਕਿ ਹੁਣ ਗਲਤ ਹੋਊਗਾ, ਵਿਕਰਮ ਕਹਿ ਰਿਹਾ ਮੇਰੇ ਨਾਲ ਗਲਤ ਹੋ ਰਿਹਾ, ਕੱਲ੍ਹ ਨੂੰ ਆਪ ਦੀ ਸਰਕਾਰ, ਤੁਹਾਡੀ ਸਰਕਾਰ ਆ ਗਈ, ਤੁਸੀਂ ਪਰਚਾ ਦਿੱਤਾ, ਉਹ ਕਹਿੰਦਾ ਸਾਡੇ ਨਾਲ ਗਲਤ ਹੋ ਰਿਹਾ, ਈਡੀ ਕੇਜਰੀਵਾਲ ਕਹਿ ਰਿਹਾ ਮੇਰੇ ਨਾਲ ਮੋਦੀ ਗਲਤ ਕਰ ਰਿਹਾ।
ਉਹ ਯਾਰ ਗੱਲ ਇਹ ਹੈ ਕਿ ਪੰਜਾਬੀਆਂ ਦੀ ਤਾਂ ਹੈਗੀ ਕਿ ਹਿੱਕ ਵਿੱਚ ਰੜਕਦੀ ਆ, ਜਿਹੜੀਆਂ ਕੱਢੀਆਂ ਗਲੀ ਵਿੱਚ ਖੜ੍ਹ ਕੇ ਬਾਅਦ 'ਚ ਰੜਕਣ ਲੱਗ ਜਾਂਦੀਆਂ, ਬਾਅਦ 'ਚ ਬਦਲੇਖੋਰੀ ਸ਼ੁਰੂ ਹੋ ਜਾਂਦੀ ਹੈ। ਅਸਲ 'ਚ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਫੇਅਰ ਹੋਣਾ ਚਾਹੀਦਾ। ਮੈਂ ਇਸੇ ਕਰਕੇ ਪਹਿਲਾਂ ਮੈਂ PhD political science ਕੀਤੀ, ਲੇਕਿਨ ਹੁਣ ਮੈਂ PhD ਵੱਲੋਂ ਤੁਰ ਰਿਹਾ ਪਬਲਿਕ ਐਡਮਿਨਿਸਟ੍ਰੇਸ਼ਨ 'ਚ। ਉਹ ਮੈਂ ਇੱਕ ਰਿਫਾਰਮਸ ਲੈ ਕੇ ਆਉਣਾ ਚਾਹੁੰਦਾ। ਮੈਂ ਆਕਸਫੋਰਡ ਦੇ ਨਾਲ ਲਿੰਕ ਵਿੱਚ ਹੈ, ਮੈਂ ਕੈਂਬਰਿਜ ਯੂਨੀਵਰਸਿਟੀ ਨਾਲ ਲਿੰਕ ਵਿੱਚ ਹੈ, ਮੈਂ ਇੱਥੇ ਹੁਣ MA public administration ਇਸੇ ਕਰਕੇ ਸ਼ੁਰੂ ਕੀਤੀ ਪੰਜਾਬ ਯੂਨੀਵਰਸਿਟੀ 'ਚ। ਇੱਕ ਰਿਫਾਰਮਸ ਲਿਆਉਣ ਵਾਸਤੇ ਇੱਕ ਐਡਮਿਨਿਸਟ੍ਰੇਟਿਵ ਸੈਟਅਪ ਦੇਣਾ ਪੰਜਾਬ ਨੂੰ ਕਿ ਯਾਰ ਇਹ ਸਿਸਟਮ ਨੂੰ ਬੰਦ ਕਰੋ।
ਸਹੀ ਸਿਸਟਮ ਲਿਆਓ। ਉਹ ਇਕੱਲਾ ਇਹੀ ਨਹੀਂ ਹੈ, ਥੱਲੇ ਤੇ ਹੀ ਲੈ ਕੇ ਸ਼ੁਰੂ ਹੋ ਜਾਂਦਾ। ਜਦ ਸਿਪਾਹੀ ਮਿਲਦਾ ਤੁਹਾਨੂੰ ਨਾ, ਉੱਥੇ ਤੇ ਸ਼ੁਰੂ ਹੋ ਜਾਂਦਾ ਕੰਮ।
ਅੱਛਾ, ਤੁਸੀਂ ਨਸ਼ੇ ਵਾਲੇ ਮਾਮਲੇ 'ਚ ਕੀ ਮੰਨਦੇ ਹੋ? ਕਿਉਂਕਿ ਤੁਸੀਂ CM ਰਹੇ ਹੋ, CM ਕੋਲੇ ਤਾਂ CM ਤਾਂ ਇੱਕ ਤਰ੍ਹਾਂ ਛੋਟੇ ਰੱਬ ਦੀ ਤਰ੍ਹਾਂ ਹੁੰਦਾ ਜਿਹਨੂੰ ਸਭ ਕੁਝ ਹੀ ਦਿਖ ਰਿਹਾ ਹੁੰਦਾਗਾ ਕਿਵੇਂ ਚੱਲ ਰਹੀ ਹੈ ਸਟੇਟ ਜਾਂ ਪੰਜਾਬ। ਜਿਹੜੀ ਅੱਗੇ ਅਫਸਰਾਂ ਨਾਲ ਲਿੰਕ ਜੁੜਦੇ ਆਗੇ ਕਿ ਇਹ ਇਕੱਲਾ ਮਸਲਾ ਇੱਥੇ ਤੱਕ ਨਹੀਂ ਰੁਕਦਾ ਡਰੱਗ ਦਾ, ਡਰੱਗ ਦਾ ਮਸਲਾ ਬਹੁਤ ਗਹਿਰਾ ਜੁੜਿਆ ਹੋਇਆ ਹੈਗਾ। ਇਹਦੇ 'ਚ ਬਹੁਤ ਸਾਰੀਆਂ ਵਿਦੇਸ਼ੀ ਤਾਕਤਾਂ, ਮਾਫੀਆ, ਬਹੁਤ ਸਾਰੇ ਲੋਕ ਸ਼ਾਮਲ ਨੇਗੇ। ਉਹ ਰਿਪੋਰਟਾਂ ਕਿਉਂ ਜਿਹੜੀਆਂ ਆਪਾਂ ਗੱਲ ਕਰਦੇ ਹਾਂ ਕਿ ਬਹੁਤ ਸਾਰੇ ਹੋਰ ਹੋਰ ਬੰਦੇ ਇਹਦੇ 'ਚ ਤਾਂ ਬਹੁਤ ਸਾਰਾ ਕੁਝ ਹੀ ਰਗੜਿਆ ਜਾਊ।
ਪੰਜਾਬ ਦੀ ਇਹਦੇ ਵਿੱਚ
ਉਹ ਕਹਿੰਦੇ ਨਾ ਜੇ ਪਰਦਾ ਚੱਕ ਦੋ ਤੇ ਸਿਵਲ ਵਾਰ ਹੋ ਜਾਣੀ ਹੈ। ਇਸ ਤਰ੍ਹਾਂ ਦੇ ਹਾਲਾਤ ਨੇ ਵੀ ਜਿਹੜੇ ਬੰਦਿਆਂ ਬਾਰੇ ਤੁਸੀਂ ਸੋਚਦੇ ਨਹੀਂ ਉਹ ਬੰਦੇ ਇਹ ਸ਼ਾਮਲ ਨੇ,
ਗੱਲ ਕੋਈ ਇਹਦੇ 'ਚ ਬਹੁਤ ਬੰਦੇ ਗਰਾਸ ਰੂਟ ਤੋਂ ਲੈ ਕੇ ਬਿਊਰੋਕ੍ਰੇਸੀ ਤੇ ਵੀ ਉੱਪਰ ਤੱਕ, ਹਰ ਬਹੁਤ ਬੜੇ ਬੜੇ ਅਫਸਰ ਇਹਦੇ ਵਿੱਚ ਹੈ।
ਬਿਊਰੋਕ੍ਰੇਸੀ ਤੱਕ।
ਅਸੀਂ ਕਈ ਅਫਸਰਾਂ ਦੇ ਨਾਮ ਲੋਕੇਟ ਕੀਤੇ ਸੀ, ਜਿਨ੍ਹਾਂ ਨੂੰ ਅਸੀਂ ਸਿਸਟਮ ਬਣਾਇਆ ਸੀ ਕਿ ਇਹਨਾਂ ਨੂੰ ਨੌਕਰੀ ਚੋਂ ਕੱਢੋ, ਬਾਅਦ ਦੇ ਵਿੱਚ ਸਟੇਜ 2 ਲੈ ਕੇ ਆ ਗਏ। ਲੇਕਿਨ ਇੱਕ CM ਐਸਾ ਚਾਹੀਦਾ ਹੈ ਜਿਹੜਾ ਇਹ ਸੋਚੇ ਕਿ ਮੈਂ ਅਗਲੀ ਵਾਰੀ CM ਨਹੀਂ ਬਣਨਾ, ਜਿਸ ਤਰ੍ਹਾਂ ਮੈਂ 3 ਮਹੀਨੇ 'ਚ ਕੰਮ ਕੀਤਾ ਸੀ ਨਾ।
ਕਿ ਜੇ ਤੁਹਾਨੂੰ ਕਦੇ ਮੌਕਾ ਮਿਲੇ ਤੁਸੀਂ ਸੋਚ ਸਕਦੇ ਹੋ ਪਾਵਰ ਤੋਂ ਕੌਣ ਦੂਰ ਹੋਣਾ ਚਾਹੁੰਦਾ?
ਮੈਂ ਇਹ ਨਹੀਂ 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 ਨਹੀਂ, ਇੱਕ ਵਾਰ ਇਹ ਸੋਚਣਾ ਪੈਣਾ ਕਿ ਮੈਂ ਅਗਲੀ ਵਾਰੀ CM ਨਹੀਂ ਬਣਨਾ, ਮੈਨੂੰ ਲੋਕ ਵੋਟਾਂ ਪਾਉਣ ਨਾ ਪਾਉਣ, ਮੈਂ ਇਹ ਸੁਧਾਰ ਲੈ ਕੇ ਆਉਣਾ।
ਬਾਦਲ ਸਾਹਿਬ ਐਂਡ ਤੱਕ ਦੇਖੋ ਤੁਸੀਂ।
ਜਿੱਦਣ ਇਹ ਸੋਚ ਕੇ ਕੋਈ CM ਉੱਥੇ ਕੁਰਸੀ 'ਤੇ ਬੈਠੇਗਾ ਤਾਂ ਆਉਣ ਵਾਲਾ ਸਮਾਂ ਸਹੀ ਹੋਏਗਾ। ਇਹ ਨਸ਼ੇ ਨੁਸ਼ੇ ਛੋਟੀਆਂ ਗੱਲਾਂ ਹੈ, CM the will power ਚਾਹੀਦੀ ਹੈ ਇਹਨੂੰ ਕਿਸ ਤਰ੍ਹਾਂ ਖਤਮ ਕਰਨਾ।
ਜਿਵੇਂ ਰਾਜਜੀਤ ਦਾ ਮਾਮਲਾ ਕਦੋਂ ਦਾ ਚੱਲ ਰਿਹਾ ਹੈਗਾ, ਤੁਹਾਡੀ ਸਰਕਾਰ ਵੀ ਆਈ, ਕੈਪਟਨ ਵੇਲੇ ਵੀ ਸੀਗਾ।
ਮੈਂ ਕਹਿੰਦਾ ਪੋਲੀਟੀਕਲ will ਚਾਹੀਦੀ, ਪੋਲੀਟੀਕਲ will ਚਾਹੀਦੀ ਹੈ, ਕੋਈ ਰਾਜਨੀਤੀ ਵਗੈਰਾ ਕੋਈ ਨਹੀਂ ਮੂਹਰੇ ਖੜਦਾ ਫਿਰ।
ਇਸ ਮਸਲੇ ਦੇ ਅੰਦਰ ਤੁਸੀਂ ਕੀ ਦੇਖਦੇ ਹੋਗੇ ਕਿ ਹੁਣ ਇਹ ਮਤਲਬ ਐਂ ਰਹੂ ਮਸਲਾ ਕਿ ਤੁਹਾਡੀ FIR ਹੋ ਗਈ, ਹੁਣ ਇਹ FIR ਹੋ ਗਈ, FIR FIR ਹੁੰਦਾ ਰਹੂਗਾ, ਕਨਕਲੂਜ਼ਨ ਤੇ ਜਾਂ ਇਹ ਗੱਲ ਕਲਮੀਨੇਟ ਨਹੀਂ ਹੋਊਗੀ ਕਦੇ ਕਿਸੇ?
ਮੈਂ ਫੇਰ ਤੁਹਾਨੂੰ ਕਲੀਅਰ ਕਰਦਾ ਕਿ ਜਦ ਤੱਕ ਸਰਕਾਰਾਂ ਦੀ will power ਨਹੀਂ ਹੈ ਕਿ ਅਸੀਂ ਕਿਸੇ ਗੱਲ ਨੂੰ ਅੰਜਾਮ ਤੱਕ ਲੈ ਕੇ ਜਾਣਾ, ਜਦ ਤੱਕ ਤੁਸੀਂ ਸ਼ੋਹਰਤ ਦੇ ਪਿੱਛੇ ਪਏ ਰਹੇ ਹੋਵੋਗੇ ਕਿ ਅਸੀਂ ਸਿਰਫ ਐਡਵਰਟਾਈਜ਼ਮੈਂਟ ਕਰਕੇ ਆਪਣੀ ਸ਼ੋਹਰਤ ਕਰਨੀ ਕਿ ਅਸੀਂ ਮਜੀਠੀਆ ਫੜ ਲਿਆ ਜੀ, ਦੇਖ ਲਓ ਯਾਰ ਮਜੀਠੀਆ ਤਾਂ ਚੰਨੀ ਨੇ ਫੜਿਆ ਸੀ। ਤੁਸੀਂ ਜਦ ਤੱਕ ਤੁਸੀਂ ਇਹ ਨਹੀਂ ਸੋਚਦੇ ਕਿ ਸਾਨੂੰ ਵੋਟਾਂ ਦੀ ਲੋੜ ਨਹੀਂ ਹੈ, ਅਸੀਂ ਮਾਹੌਲ ਨੂੰ ਸੈੱਟ ਕਰਨਾ ਹੈ, ਜਦ ਤੱਕ ਕੰਮ ਨਹੀਂ ਹੋਣਾ ਠੀਕ।
ਕਾਂਗਰਸ ਦਾ ਕੀ ਹਾਲ ਹੈ?
ਇਹ ਗੱਲਾਂ ਹੁਣ ਬਾਅਦ ਚ ਕਰਾਂਗੇ।
ਨਹੀਂ ਨਹੀਂ, ਚਲੋ ਇੱਕ ਇੱਕ ਸਵਾਲ ਮੈਂ ਪੁੱਛਣਾ ਚਾਹੁੰਦਾ ਜ਼ਰੂਰ ਤੁਹਾਡਾ, ਥੋੜਾ ਹਾਲ ਤਾਂ ਪੁੱਛ ਲਿਆ ਨਾ ਨਾ ਕਰੋ।
ਅੱਜ
ਤੁਸੀਂ ਆਪੋਜੀਸ਼ਨ ਚੋਂ ਕ੍ਰਿਟਿਸਾਈਜ਼ ਕਰ ਰਹੇ ਹੋ ਸੱਤਾ ਨੂੰ, ਹੋਰ ਆਲੇ ਦਾਲੇ ਵਾਲਿਆਂ ਨੂੰ, ਕਾਂਗਰਸ ਦਾ ਹਾਲ ਕੀ ਹੈ ਤੁਹਾਨੂੰ ਪੁੱਛਣਾ।
ਕਾਂਗਰਸ ਦੇਖੋ, ਇਹ ਇੱਕ ਫੇਜ਼ ਹੈ।
1.5 ਸਾਲ ਬਾਅਦ ਇਲੈਕਸ਼ਨ ਹੈ। ਅੱਜ ਸੁਪਰਮੈਸੀ ਦੇ ਚੱਕਰ ਦੇ ਵਿੱਚ ਜਾਂ ਅੱਜ ਕੋਸ਼ਿਸ਼ ਹਰ ਕੋਈ ਕਰ ਰਿਹਾ ਕਿ ਜੀ ਆਉਣ ਵਾਲੇ ਸਮੇਂ 'ਚ ਮੈਂ ਵੀ ਅੱਗੇ ਆ ਜਾਂ, ਮੇਰੀ ਫਿਊਚਰ ਕਿਆ ਹੋਏਗਾ। ਅਜੇ ਆਪਸ ਵਿੱਚ ਲੱਗੇ ਹੋਏ ਹੈ। ਉਸ ਤੋਂ ਬਾਅਦ ਕਾਂਗਰਸ ਹਾਈ ਕਮਾਂਡ ਨੂੰ ਮੈਂ ਵੀ ਰਿਕੁਐਸਟ ਕਰੂੰਗਾ ਕਿ ਇਸ ਤਾਣੇ ਬਾਣੇ ਨੂੰ ਸਿੱਧਾ ਕਰਕੇ ਇੱਕ ਸਾਨੂੰ ਪੰਜਾਬ ਦੇ ਵਿੱਚ ਇੱਕ ਦੋ ਤਿੰਨ ਫੇਸ ਦੇ ਦਿਓ ਜਿਹੜੇ ਜਿਨ੍ਹਾਂ ਦੇ ਮੂਹਰੇ ਰੱਖ ਕੇ ਇਲੈਕਸ਼ਨ ਲੜਨੀ, ਫਿਰ ਸਾਰਾ ਕੁਝ ਸਿੱਧਾ ਹੋ ਜਾਣਾ।
ਆਸ਼ੂ ਦੀ ਇਲੈਕਸ਼ਨ ਦਾ ਐਨਾਲਿਸਿਸ ਹੋਊਗਾ ਕਿਉਂਕਿ ਉਹਦੀ ਰਿਪੋਰਟਾਂ ਜਾ ਰਹੀਆਂ, ਬਹੁਤ ਸਾਰਾ ਕੁਝ ਹੋ ਰਿਹਾ।
ਇਹ ਦੇਖੋ, ਮੇਰਾ ਇੰਨਾ ਮਕਸਦ ਹੈ ਕਿ ਜਦੋਂ ਆਸ਼ੂ ਕੈਂਡੀਡੇਟ ਡਿਕਲੇਅਰ ਹੋ ਗਿਆ, ਮੈਂ ਉਸ ਤੋਂ ਬਾਅਦ ਸਟੈਪ ਇਨ ਹੋਇਆ, ਪਹਿਲਾਂ ਨਹੀਂ ਹੋਇਆ। ਜਦੋਂ ਪਾਰਟੀ ਨੇ ਇੱਕ ਆਫੀਸ਼ੀਅਲ ਕੈਂਡੀਡੇਟ ਦੇਤਾ ਕਿ ਜੀ ਆਹ ਸਾਡਾ ਕੈਂਡੀਡੇਟ ਹੈ, ਉਹ ਫਿਰ ਰਾਹੁਲ ਗਾਂਧੀ ਦਾ, ਉਹ ਖੜਗੇ ਸਾਹਿਬ ਦਾ ਕੈਂਡੀਡੇਟ ਹੈ, ਉਹ ਕਾਂਗਰਸ ਦੇ ਪੰਜੇ ਦਾ ਕੈਂਡੀਡੇਟ ਹੈ, ਮੈਂ ਆਪਣਾ ਬਿਸਤਰਾ ਚੱਕ ਕੇ ਉਹਦੇ ਕੋਲ ਚਲੇ ਗਿਆ। ਇਲੈਕਸ਼ਨ ਉਹਦੀ ਜਿੰਦ ਜਾਨ ਨਾਲ ਲੜੀ, ਕਿਸੇ ਪਾਰਟੀਬਾਜ਼ੀ 'ਚ ਮੈਂ ਨਹੀਂ ਆਇਆ, ਨਾ ਮੈਂ ਕਿਸੇ ਕੰਟਰੋਵਰਸੀ ਵਾਲੀ ਗੱਲ ਕੀਤੀ। ਮੈਂ ਉਹਦੀ ਇੱਕੋ ਨਿਸ਼ਾਨਾ ਸੀ ਕਿ ਆਸ਼ੂ ਨੂੰ ਜਿਤਾਉਣਾ। ਅਤੇ ਬਹੁਤ ਅਸੀਂ ਜਲੰਧਰ 'ਚ 40,000 'ਤੇ ਹਾਰ ਗਏ ਸੀ, ਉੱਥੇ ਸਾਰੀ ਉਹ ਕਾਂਗਰਸ ਇਕੱਠੀ ਸੀ। ਇੱਥੇ ਅਸੀਂ 10,000 ਪਰ ਲਿਆਏ। ਆਸ਼ੂ ਇੰਨਾ ਤਕੜਾ ਹੈਗਾ, ਧੜੱਲੇ ਨਾਲ ਇਲੈਕਸ਼ਨ ਲੜਿਆ। ਇਹਨਾਂ ਦੇ ਨਾਲ ਆਮ ਆਦਮੀ ਪਾਰਟੀ ਨਾਲ ਪੰਗਾ ਲੈਣਾ, ਸਰਕਾਰ ਪਾਰਟੀ ਦੀ ਲੜਾਈ ਪਾਰਟੀ ਨਾਲ ਨਹੀਂ ਸੀ, ਸਰਕਾਰ ਨਾਲ ਸੀ। ਮੂਹਰੇ ਪੁਲਿਸ ਖੜ੍ਹਦੀ ਸੀ, ਭਗਵੰਤ ਮਾਨ ਜਾਂ ਕੋਈ ਕੈਂਡੀਡੇਟ ਥੋੜ੍ਹਾ ਖੜ੍ਹਦਾ ਸੀ, ਮੂਹਰੇ ਅਫਸਰ ਖੜ੍ਹਦੇ ਸੀ, ਅਫਸਰਾਂ ਨਾਲ ਲੜਾਈ ਸੀ, ਸਰਕਾਰ ਦੇ ਤੰਤਰ ਨਾਲ ਲੜਾਈ ਸੀ। ਫਿਰ ਵੀ ਅਸੀਂ 10,000 ਤੱਕ ਲੈ ਕੇ ਆ ਗਏ ਗੱਲ 40,000 ਵਾਲੀ ਨੂੰ। ਅੱਗੇ ਅੱਗੇ ਤੁਸੀਂ ਦੇਖਿਓ, ਇਹ ਕਾਂਗਰਸ, ਲੋਕ ਕਾਂਗਰਸ ਨੂੰ ਪਸੰਦ ਕਰਦੇ ਆ। ਕਾਂਗਰਸ ਸਿੱਧੇ ਹੋ ਕੇ ਚੱਲੇ, ਲੋਕ ਕਾਂਗਰਸ ਨੂੰ ਲੈ ਕੇ ਆਉਣਾ ਚਾਹੁੰਦੇ।
ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ, ਮੈਨੂੰ ਬੜੀ ਖੁਸ਼ੀ ਹੋਈ ਤੁਹਾਡੇ ਨਾਲ ਗੱਲ ਕਰਕੇ।
ਤਾਂ ਜੀ, ਤਾਂ ਇਹ ਸਨ ਜੀ।
ਤੁਸੀਂ ਵੀ ਪੰਜਾਬ ਦੇ ਉਹ ਪੱਤਰਕਾਰ ਹੋ ਜਿਹਦੇ ਨਾਲ ਕੋਈ ਮੇਰੇ ਵਰਗਾ ਜਾਂ ਕੋਈ ਹੋਰ ਵੀ ਮਾਣ ਮਹਿਸੂਸ ਕਰਦਾ, ਯਾਰ ਸਾਡੇ ਪਾਸ ਯਾਦਵਿੰਦਰ ਆਇਆ।
Thank you, thank you Channi Sahib, thank you. ਤਾਂ ਇਹ ਸਨ ਸਾਬਕਾ CM Charanjit Channi, ਜਿਨ੍ਹਾਂ ਨੇ ਆਲੋਚਨਾ ਕੀਤੀ ਹੈ ਸਰਕਾਰ ਦੀ, ਇਹ ਸਵਾਲ ਖੜ੍ਹੇ ਕੀਤੇ ਕਿ ਜਿਹੜੀ FIR ਮੈਂ ਕੀਤੀ ਸੀਗੀ ਉਹ FIR ਨੂੰ ਕੰਟੀਨਿਊਟੀ 'ਚ ਕਿਉਂ ਨਹੀਂ ਲੈ ਕੇ ਜਾਇਆ ਗਿਆ। ਔਰ ਦੂਜਾ ਸਵਾਲ ਉਹਨਾਂ ਦਾ ਕਹਿਣਾ ਕਿ 3 ਸਾਲ ਸਰਕਾਰ ਕੀ ਕਰਦੀ ਰਹੀ। ਉਹਨਾਂ ਦਾ ਕਹਿਣਾ ਕਿ ਮੇਰਾ ਤਾਂ ਰੌਲਾ ਜਿਹੜਾ ਪਿੰਡਾਂ 'ਚ ਕਹਿੰਦਾ ਨਾ ਇੱਟ ਕੁੱਤੇ ਵਾਲਾ ਰੌਲਾ ਅਕਾਲੀਆਂ ਦੇ ਨਾਲ ਜਾਂ ਬਿਕਰਮ ਦੇ ਨਾਲ ਜਾਂ ਸੁਖਬੀਰ ਹੋਰਾਂ ਦੇ ਨਾਲ, ਬੜਾ ਤਿੱਖਾ ਵਿਧਾਨ ਸਭਾ 'ਚ ਵੀ ਬੋਲਦੇ ਰਹੇ ਨੇ, ਤਾਂ ਉਹ ਕਹਿੰਦੇ ਉਹ ਮੇਰਾ ਉਵੇਂ ਹੀ ਚੱਲਦਾ ਰਹੂਗਾ, ਪਰ ਜੋ ਸਰਕਾਰ ਵਿਜੀਲੈਂਸ ਦਾ ਮਿਸਯੂਜ਼ ਕਰ ਰਹੀ ਹੈ ਜਾਂ ਕਿਸੇ ਹੋਰ ਏਜੰਸੀਆਂ ਦਾ ਮਿਸਯੂਜ਼ ਕਰ ਰਹੀ ਹੈ, ਉਹਨਾਂ ਦਾ ਕਹਿਣਾ ਕਿਸੇ ਵੀ ਸਰਕਾਰ ਨੂੰ, ਹਾਲਾਂਕਿ ਕਾਂਗਰਸ ਸੱਤਾ ਜੇ ਆਉਂਦੀ ਹੈ ਕਦੇ ਤਾਂ ਦੁਬਾਰਾ ਪੁੱਛਾਂਗੇ ਉਹਨਾਂ ਤੋਂ ਵੀ ਹੁਣ ਕਿਉਂ ਹੋ ਰਿਹਾ ਹੈਗਾ, ਪਰ ਉਹਨਾਂ ਦਾ ਕਹਿਣਾ ਕਿਸੇ ਵੀ ਏਜੰਸੀ ਦਾ ਮਿਸਯੂਜ਼ ਕਿਸੇ ਵੀ, ਮਤਲਬ ਇਹ ਨਹੀਂਗਾ ਕਿ ਕੋਈ ਠੀਕ ਆ ਉਹਦੇ ਤੇ ਹੋ ਜੇ, ਅਗਰ ਕੋਈ ਗਲਤ ਆ ਤਾਂ ਕਾਰਵਾਈ ਹੋਣੀ ਚਾਹੀਦੀ ਹੈ, ਨਹੀਂ ਕਿਸੇ ਦਾ ਮਿਸਯੂਜ਼ ਨਹੀਂ ਹੋਣਾ ਚਾਹੀਦਾ।